ਹੈਲੋ ਜੀ। ਕਿਵੇਂ ਹੋ ਜੀ? ਮੈਂ ਵੀ ਵਧੀਆ ਜੀ, ਮੈਂ ਵੀ ਵਧੀਆ ਜੀ। ਹੈਲੋ ਜੀ, ਕੁਲਦੀਪ ਕੌਰ, ਹੈਲੋ ਜੀ, ਕਿਵੇਂ ਹੋ ਜੀ?
ਹਾਂਜੀ, ਹੇਅਰ ਗਰੋਥ ਬਾਰੇ ਟਿਪਸ, ਹਾਂਜੀ ਜ਼ਰੂਰ ਦਵਾਂਗੇ ਜੀ ਹੇਅਰ ਗਰੋਥ ਬਾਰੇ ਟਿਪਸ। ਪਰ ਟਿਪਸ ਦੇਣ ਦਾ ਉਦੋਂ ਹੀ ਫਾਇਦਾ ਹੈ ਜਦੋਂ ਤੁਸੀਂ ਉਹਨਾਂ ਨੂੰ ਫੋਲੋ ਕਰੋ, ਤਾਂ ਹੀ ਉਹਨਾਂ ਦਾ ਰਿਜ਼ਲਟ ਤੁਹਾਨੂੰ ਮਿਲੂਗਾ, ਠੀਕ ਹੈ ਜੀ। ਵਧੀਆ ਜੀ, ਤੁਸੀਂ ਦੱਸੋ? ਮੈਂ ਵੀ ਵਧੀਆ ਕੁਲਦੀਪ ਕੌਰ ਜੀ, ਮੈਂ ਵੀ ਬਹੁਤ ਵਧੀਆ। ਤੁਹਾਡਾ ਜੀ ਕੋਈ ਹੇਅਰ ਤੋਂ ਰਿਲੇਟਡ ਕੋਈ ਸਵਾਲ ਹੈਗਾ ਜਾਂ ਹਨਾ ਹੇਅਰ ਗਰੋਥ ਨੂੰ ਲੈ ਕੇ, ਕੋਈ ਹੋਰ ਪ੍ਰੋਬਲਮ ਨੂੰ ਲੈ ਕੇ, ਤਾਂ ਤੁਸੀਂ ਪੁੱਛ ਸਕਦੇ ਹੋ ਮੈਨੂੰ। ਜਿੰਨਾ ਕੁ ਮੈਨੂੰ ਐਕਸਪੀਰੀਅੰਸ ਹੈ ਤਾਂ ਮੈਂ ਉਸ ਹਿਸਾਬ ਨਾਲ ਤੁਹਾਨੂੰ ਦੱਸ ਸਕਦੀ ਹਾਂ। ਤੇ ਮੈਂ ਤੁਹਾਨੂੰ ਦੱਸਦਾ, ਮੇਰੇ ਚੈਨਲ ਦਾ ਨਾਮ ਹੈਗਾ ਜੀ ਪ੍ਰੀਤ ਦੀ ਸਾਦਗੀ, ਬਟ ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ, ਠੀਕ ਹੈ। ਤੇ ਮੈਨੂੰ ਹੁਣ ਤੱਕ ਮਤਲਬ 8 ਸਾਲ ਹੋ ਗਏ ਆਪਣੇ ਵਾਲਾਂ ਦੀ ਕੇਅਰ ਕਰਦੇ ਹੋਏ। ਤੇ ਪਹਿਲਾਂ ਮੇਰੇ ਵਾਲ ਬਿਲਕੁਲ ਸ਼ੋਲਡਰ ਤੱਕ ਸੀਗੇ, ਛੋਟੇ ਛੋਟੇ ਸੀਗੇ। ਬਟ ਹੁਣ ਵੀ ਇਹ ਗੱਲ ਹੈ, ਮੇਰੇ ਕੋਲ ਕੋਈ ਪੁਰਾਣੀ ਫੋਟੋ ਨਹੀਂ ਹੈਗੀ ਆਪਣੀ, ਹਨਾ। ਤੇ ਮੈਂ ਇਹ ਜਿੰਨੇ ਵੀ ਆਪਣੇ ਵਾਲ ਵਧਾਏ ਨੇ, ਖੁਦ ਮਿਹਨਤ ਕਰਕੇ ਵਧਾਏ ਨੇ। ਤੇ ਹੁਣ ਜਿਵੇਂ ਤੁਸੀਂ ਸੋਚ ਸਕਦੇ ਹੋ ਵੀ ਮੈਨੂੰ 8 ਸਾਲ ਹੋ ਗਏ ਆ ਤੇ ਐਵੇਂ ਦੀਆਂ ਵੀਡੀਓਜ਼, ਜਿਵੇਂ ਲਿਖਿਆ ਹੁੰਦਾ ਵੀਡੀਓਜ਼ ਦੇ ਉੱਤੇ ਹਨਾ, ਰਾਤੋਂ ਰਾਤ ਵਾਲੋਂ ਕੋ ਲੰਬਾ ਕਰੋ, ਤਾਂ ਰਾਤੋਂ ਰਾਤ ਕੁਝ ਨਹੀਂ ਹੁੰਦਾ ਹੈਗਾ ਜੀ, ਮਿਹਨਤ ਕਰਨੀ ਪੈਂਦੀ ਹੈ। Then ਉਸ ਤੋਂ ਬਾਅਦ ਆਪਾਂ ਨੂੰ ਉਵੇਂ ਦੇ ਹੀ ਰਿਜ਼ਲਟ ਮਿਲਦੇ ਆ। ਜਿਵੇਂ ਦੀ ਆਪਾਂ ਮਿਹਨਤ ਕਰਦੇ ਆ ਨਾ, ਤਾਂ ਉਵੇਂ ਦੇ ਹੀ ਰਿਜ਼ਲਟ ਮਿਲਦੇ ਆ। ਜੇ ਤੁਸੀਂ ਕੁਝ ਹੋਰ ਪੁੱਛਣਾ ਆ ਤਾਂ ਤੁਸੀਂ ਪੁੱਛ ਸਕਦੇ ਹੋ, ਹਨਾ। ਤੇ ਦੂਜੀ ਗੱਲ, ਹੇਅਰ ਨੂੰ ਲੰਬੇ ਕਰਨਾ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ, ਬਟ ਆਪਾਂ ਨੂੰ ਉਹਨਾਂ ਦੀ ਕੇਅਰ ਕਰਨੀ ਪੈਂਦੀ ਆ ਟਾਈਮ ਰਹਿੰਦੇ, ਹਨਾ। ਆਪਣੇ ਵਾਲਾਂ ਦੀ ਕੇਅਰ ਉਵੇਂ ਦੀ ਕਰਨੀ ਪੈਂਦੀ ਹੈ ਜਿਵੇਂ ਦੀ ਉਹ ਮੰਗਦੇ ਨੇ, ਠੀਕ ਹੈ। ਵਾਲ ਆਪਣੇ ਲਈ ਇੰਨੇ ਕੁ, ਮੈਂ ਹੋਰ ਦਾ ਤਾਂ ਮੈਨੂੰ ਪਤਾ ਨਹੀਂ ਕਿਸੇ ਦਾ, ਬਟ ਸਾਡੇ ਲਈ ਇੰਨੇ ਕੁ, ਮੇਰੇ ਲਈ ਵਾਲਾਂ ਦੀ ਅਹਿਮੀਅਤ ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ। ਕਿਉਂਕਿ ਸਾਨੂੰ ਪਤਾ ਸਾਡੇ ਗੁਰੂਆਂ ਨੇ ਸਾਡੇ ਕੇਸਾਂ ਲਈ ਕੀ ਕੀ ਕੁਝ ਕੀਤਾ ਆ, ਹਨਾ। ਤੇ ਇਸ ਕਰਕੇ ਮੈਂ ਆਪਣੇ ਵਾਲਾਂ ਨੂੰ ਆਪਣੇ ਜੀ ਜਾਨ ਤੋਂ ਵੱਧ ਰੱਖਦੀ ਹਾਂ, ਉਹਨਾਂ ਦੀ ਬਹੁਤ ਜ਼ਿਆਦਾ ਕੇਅਰ ਕਰਦੀ ਹਾਂ ਮੈਂ ਆਪਣੇ ਵਾਲਾਂ ਦੀ। ਤੇ ਉਹਨਾਂ ਮੈਂ ਤੁਹਾਨੂੰ ਐਵੇਂ ਦੱਸਾਂ, ਮੈਂ ਆਪਣੀ ਸਕਿੰਨ 'ਤੇ ਓਨਾ ਧਿਆਨ ਨਹੀਂ ਦਿੰਦੀ ਜਿੰਨਾ ਮੈਂ ਆਪਣੇ ਵਾਲਾਂ ਦੀ ਕੇਅਰ ਕਰਦੀ ਹਾਂ। ਤੇ ਆਪਣੇ ਵਾਲਾਂ ਦੀ ਕੇਅਰ ਕਰਨੀ ਚਾਹੀਦੀ ਹੈ ਸਾਰਿਆਂ ਨੂੰ। ਇਹ ਸਾਡੇ ਲਈ ਬਹੁਤ ਹੀ ਵੱਡੀ ਦਾਤ ਨੇ ਜਿਹੜੀ ਸਾਡੇ ਗੁਰੂਆਂ ਨੇ ਸਾਨੂੰ ਬਖਸ਼ੀ ਹੋਈ ਆ, ਠੀਕ ਹੈ। ਇਸ ਕਰਕੇ ਮੈਨੂੰ ਮੇਰੇ ਵਾਲਾਂ ਨਾਲ ਬਹੁਤ ਜ਼ਿਆਦਾ ਪਿਆਰ ਆ। ਜੇ ਤੁਹਾਡਾ ਕੋਈ ਕੁਐਸਚਨ ਹੈਗਾ ਤਾਂ ਤੁਸੀਂ ਪੁੱਛ ਲਓ, ਨਹੀਂ ਫਿਰ ਆਪਾਂ ਹੇਅਰ ਗਰੋਥ ਟਿਪਸ ਮੈਂ ਤੁਹਾਨੂੰ ਦੱਸੂੰਗੀ, ਠੀਕ ਹੈ। ਸੌਖੇ ਸੌਖੇ ਹੀ ਦੱਸੂੰਗੀ, ਜੋ ਜੋ ਮਤਲਬ ਆਪਣੇ ਰਸੋਈ 'ਚ ਹਨਾ ਚੀਜ਼ਾਂ ਪਈਆਂ ਨੇ, ਆਪਾਂ ਉਹਨਾਂ ਤੋਂ ਹੀ ਹੇਅਰ ਗਰੋਥ ਆਪਣੀ ਅਚੀਵ ਕਰ ਲਵਾਂਗੇ, ਬਟ ਇੱਕ ਵਾਰ ਲਾਉਣ ਨਾਲ ਨਹੀਂ, ਦੋ ਵਾਰ ਲਾਉਣ ਨਾਲ ਨਹੀਂ, ਆਪਾਂ ਨੂੰ ਉਹਨਾਂ ਨੂੰ ਰੈਗੂਲਰਲੀ ਫੋਲੋ ਕਰਨਾ ਪੈਂਦਾ। ਇੱਥੋਂ ਰੈਗੂਲਰ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਨੂੰ ਡੇਲੀ ਫੋਲੋ ਕਰਨਾ ਪਊਗਾ, ਠੀਕ ਹੈ। ਮੈਨੂੰ ਪਤਾ ਅੱਜ ਦੇ ਟਾਈਮ 'ਚ ਆਪਾਂ ਸਾਰੇ ਕੰਮਕਾਰ ਵਾਲੇ ਆ, ਕੋਈ ਵਿਹਲਾ ਨਹੀਂ ਹੈਗਾ। ਕਿਸੇ ਕੋਲ ਵੀ ਆਪਣੇ ਲਈ ਇੱਕ ਘੰਟਾ ਤਾਂ ਕੀ, 10 ਮਿੰਟ ਦਾ ਟਾਈਮ ਨਹੀਂ ਆਪਣੇ ਲਈ, 10 ਮਿੰਟ ਦਾ ਵੀ ਟਾਈਮ ਨਹੀਂ ਹੈਗਾ ਅੱਜ ਦੇ ਟਾਈਮ 'ਚ ਆਪਣੇ ਲਈ। ਪਰ ਆਪਾਂ ਨੂੰ ਉਹ ਟਾਈਮ ਕੱਢਣਾ ਚਾਹੀਦਾ ਆ, ਠੀਕ ਹੈ, ਕਿਉਂਕਿ ਆਪਾਂ ਸਭ ਕੁਝ ਕਰਦੇ ਹਾਂ ਤੇ ਬਟ ਆਪਣੇ ਲਈ ਆਪਾਂ ਟਾਈਮ ਨਹੀਂ ਕੱਢਦੇ ਹੈਗੇ। ਪਲੀਜ਼ ਨੰਬਰ ਬੋਲ ਦਿਓ ਜੀ। ਕੀ ਤੁਸੀਂ ਫੋਨ ਨੰਬਰ ਕਹਿ ਰਹੇ ਹੋ? ਦੇਖੋ ਜੀ, ਜੇ ਫੋਨ ਨੰਬਰ ਕਹਿ ਰਹੇ ਹੋ, ਫੋਨ ਨੰਬਰ ਤਾਂ ਨਹੀਂ ਮੈਂ ਬੋਲ ਸਕਦੀ ਹੈਗੀ, ਬਟ ਤੁਸੀਂ ਜੇ ਹੇਅਰ ਤੋਂ ਰਿਲੇਟਡ ਜਿਵੇਂ ਤੁਹਾਡੇ ਕੋਈ ਸਵਾਲ ਨੇ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ। Then ਉਸ ਤੋਂ ਅੱਗੇ ਜੇ ਤੁਸੀਂ ਵੀ ਆਪਣੇ ਹੇਅਰ ਨੂੰ ਲੰਬਾ ਕਰਨਾ ਚਾਹੁੰਦੇ ਹੋ, ਵਧੀਆ ਸੋਹਣੇ ਬਣਾਉਣਾ ਚਾਹੁੰਦੇ ਹੋ, ਹਨਾ, ਤਾਂ ਤੁਸੀਂ ਮੇਰੀ ਰੈਮਡੀਜ਼ ਫੋਲੋ ਕਰ ਸਕਦੇ ਹੋ। ਤੁਸੀਂ ਉਹ ਫੋਲੋ ਕਰ ਲਓ, ਹਨਾ, ਤੇ ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ। ਜੇ ਤੁਸੀਂ ਵਧੀਆ ਰੈਗੂਲਰਲੀ ਫੋਲੋ ਕਰੋਗੇ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ ਉਹਦੇ। ਹਾਂਜੀ, thank you ਜੀ, thank you. ਜੇ ਤੁਹਾਡਾ ਕੋਈ ਹੇਅਰ ਤੋਂ ਰਿਲੇਟਡ ਸਵਾਲ ਹੈਗਾ ਤਾਂ ਤੁਸੀਂ ਪੁੱਛ ਸਕਦੇ ਹੋ, ਨਹੀਂ ਫਿਰ ਆਪਾਂ ਹੇਅਰ ਗਰੋਥ ਟਿਪਸ ਮੈਂ ਸਟਾਰਟ ਕਰਦੀ ਹਾਂ, ਹਨਾ, ਕਿਉਂਕਿ ਮੈਂ ਜ਼ਿਆਦਾ ਟਾਈਮ ਲਾਈਵ ਨਹੀਂ ਲੈ ਸਕਦੀ ਹੈਗੀ। ਮੈਂ ਕੰਮ ਵੀ ਕਰਨੇ ਨੇ ਆਪਣੇ, ਹਨਾ, ਰੋਟੀ ਦਾ ਵੀ ਕੰਮ ਕਰਨਾ। ਆਪਾਂ ਨੂੰ ਲੇਡੀਜ਼ ਨੂੰ ਕਿਹੜਾ ਇੱਕ ਕੰਮ ਹੁੰਦੇ ਨੇ, ਕਿੰਨੇ ਕੰਮ ਹੁੰਦੇ ਨੇ। ਬਟ ਫੇਰ ਵੀ ਮੈਂ ਟਾਈਮ ਕੱਢ ਕੇ ਮਹਾਂ ਨਹੀਂ ਵੀ ਮੈਂ ਲਾਈਵ ਆਉਂਗੀ ਅੱਜ, ਤੇ ਤੁਹਾਡੇ ਕੋਈ ਸਵਾਲ ਹੋਏ ਮਤਲਬ, ਹਨਾ। ਵੈਸੇ ਤੁਸੀਂ ਵੀਡੀਓਜ਼ ਤੇ ਵੀ ਕਰ ਸਕਦੇ ਹੋ, ਬਟ ਲਾਈਵ ਦਾ ਥੋੜਾ ਜ਼ਿਆਦਾ ਉਹ ਹੋ ਜਾਂਦਾ, ਆਪਾਂ ਪੁੱਛ ਲੈਂਦੇ ਹਾਂ ਆਹਮਣੇ ਸਾਹਮਣੇ, ਪਤਾ ਲੱਗ ਜਾਂਦਾ ਆਪਾਂ ਨੂੰ, ਹਨਾ। ਬਸ ਜਦੋਂ 10 ਮਿੰਟ ਹੋ ਗਏ ਆਪਣੀ ਲਾਈਵ ਸਟਾਰਟ ਹੋਏ ਨੂੰ, ਤਾਂ ਆਪਾਂ ਹੇਅਰ ਗਰੋਥ ਟਿਪਸ ਮੈਂ ਤੁਹਾਨੂੰ ਦੱਸੂਗੀ। ਸੌਖੇ ਸੌਖੇ ਨੇ, ਬਣਾਉਣਾ ਵੀ ਉਹਨਾਂ ਨੂੰ ਬਹੁਤ ਈਜ਼ੀ ਆ ਤੇ ਲਗਾਉਣਾ ਵੀ ਬਹੁਤ ਈਜ਼ੀ ਆ, ਤੇ ਆਪਾਂ ਨੂੰ ਇਹਨਾਂ ਦੇ ਰਿਜ਼ਲਟ ਵੀ ਬਹੁਤ ਵਧੀਆ ਮਿਲਣਗੇ। ਐਵੇਂ ਦੀ ਮੈਂ ਤੁਹਾਨੂੰ ਟਿਪਸ ਦੱਸੂਗੀ, ਠੀਕ ਹੈ। ਪਰ ਜੇ ਤੁਹਾਡੀ ਕੋਈ ਰਿਕੁਐਸਟ ਹੈ ਵੀ ਤੁਸੀਂ ਕਹਿਣ ਦਾ ਮਤਲਬ ਵੀ ਤੁਸੀਂ ਇਸ ਤੇ ਵੀਡੀਓ ਬਣਾਓ, ਇਸ ਤੇ ਸਾਨੂੰ ਇੱਕ ਵੀਡੀਓ ਚਾਹੀਦੀ ਹੈ, ਡਿਟੇਲ ਵੀਡੀਓ ਚਾਹੀਦੀ ਹੈ, ਇਨਫੋਰਮੇਟਿਵ ਵੀਡੀਓ ਚਾਹੀਦੀ ਹੈ, ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ ਜਾਂ ਇੱਥੇ ਮੈਨੂੰ ਮੈਸੇਜ ਵੀ ਕਰ ਦਿਓ, ਤੁਸੀਂ ਕਮੈਂਟ ਕਰ ਦਿਓ, ਹਨਾ, ਤੇ ਮੈਂ ਉਹ ਨੋਟ ਡਾਊਨ ਕਰ ਲੂੰਗੀ ਡਾਇਰੀ ਦੇ ਵਿੱਚ, ਤੇ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਜਲਦੀ ਤੋਂ ਜਲਦੀ ਉਹ ਵਾਲੀ ਵੀਡੀਓ ਲੈ ਕੇ ਆਵਾਂ, ਠੀਕ ਹੈ।
ਵੈਸੇ ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਮੈਂ ਡੇਲੀ ਤੁਹਾਡੇ ਲਈ ਵੀਡੀਓ ਲੈ ਕੇ ਆਵਾਂ, ਬਟ ਨਹੀਂ ਹੋ ਪਾਉਂਦਾ ਹੈਗਾ, ਇੰਨਾ ਟਾਈਮ ਮੈਨੇਜ ਨਹੀਂ ਹੁੰਦਾ ਹੈਗਾ, ਕਿਉਂਕਿ ਮੈਂ ਮੈਰਿਡ ਹਾਂ ਜੀ ਅਤੇ ਮੇਰੇ ਵੀ ਬੱਚੇ ਨੇ, ਘਰ ਪਰਿਵਾਰ ਹੈ, ਹੈ ਨਾ। ਅਤੇ ਮੈਂ ਥੋੜ੍ਹਾ ਬਹੁਤਾ ਜੋ ਵੀ ਮੇਰਾ ਟਾਈਮ ਹੁੰਦਾ ਆਰਾਮ ਕਰਨ ਦਾ, then ਉਹਦੇ ਵਿੱਚ ਮੈਂ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਦੀ ਹਾਂ ਪੂਰੀ। ਵੈਸੇ ਸਵੇਰ ਅਤੇ ਸ਼ਾਮ ਨੂੰ ਤਾਂ ਮੇਰੇ ਕੋਲ ਬਿਲਕੁਲ ਟਾਈਮ ਨਹੀਂ ਹੁੰਦਾ ਹੈਗਾ, ਅਤੇ ਇਸ ਕਰਕੇ ਵੀ ਅੱਜ ਵੀ ਮੈਂ ਆਪਣਾ ਟਾਈਮ ਕੱਢਿਆ, ਕਿਉਂਕਿ ਅੱਜ ਮੇਰੇ ਤੋਂ ਵੀਡੀਓ ਨਹੀਂ ਅਪਲੋਡ ਹੋਈ ਹੈਗੀ। ਕੱਲ੍ਹ ਦੀ ਵੀਡੀਓ 'ਤੇ ਕਿਸੇ ਨੇ ਮੈਸੇਜ ਕੀਤਾ ਸੀਗਾ ਕਿ ਤੁਸੀਂ ਹੇਅਰ ਗਰੋਥ ਓਇਲ ਦੀ ਵੀਡੀਓ ਪਾਓ। ਹਾਂਜੀ, ਮੈਂ ਹੇਅਰ ਗਰੋਥ ਓਇਲ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗੀ, ਐਵੇਂ ਦਾ ਓਇਲ ਸ਼ੇਅਰ ਕਰੂੰਗੀ ਕਿ ਉਹਨੂੰ ਤੁਸੀਂ ਹਰੇਕ ਹੇਅਰ ਪੋਰੋਸਿਟੀ ਵਾਲੇ ਉਹਨੂੰ ਲਗਾ ਸਕਦੇ ਨੇ, ਉਹਦੇ ਰਿਜ਼ਲਟ ਵੀ ਔਸਮ ਆਉਂਦੇ ਨੇ, ਠੀਕ ਹੈ। ਮੈਂ ਕਾਫੀ ਜਣਿਆਂ ਨੂੰ ਯੂਜ਼ ਵੀ ਕਰਵਾਇਆ, ਉਹਦੇ ਬਹੁਤ ਵਧੀਆ ਰਿਜ਼ਲਟ ਆਏ ਨੇ। ਆਪਾਂ ਐਵੇਂ ਦਾ ਤੇਲ ਘਰੇ ਤਿਆਰ ਕਰਾਂਗੇ, ਠੀਕ ਹੈ, ਆਪਣੇ ਘਰ ਦੀਆਂ ਚੀਜ਼ਾਂ ਤੋਂ, ਅਤੇ ਉਹਦੇ ਰਿਜ਼ਲਟ ਬਹੁਤ ਹੀ ਵਧੀਆ ਆਉਣਗੇ। ਮੈਂ ਵੀਡੀਓ 'ਚ ਲੈ ਕੇ ਆਉਂਗੀ ਅੱਗੇ, ਠੀਕ ਹੈ। ਤੇ ਚਲੋ ਹੁਣ ਆਪਣੇ 10 ਮਿੰਟ ਤਕਰੀਬਨ ਹੋ ਗਏ ਆ, ਠੀਕ ਹੈ। ਆਪਾਂ ਆਪਣੇ ਹੇਅਰ ਗਰੋਥ ਟਿਪਸ ਸਟਾਰਟ ਕਰਦੇ ਹਾਂ। ਜੇ ਮੈਂ ਹੇਅਰ ਗਰੋਥ ਟਿਪਸ ਤੁਹਾਨੂੰ ਦੱਸੂੰਗੀ, ਜੇ ਵਿੱਚ ਕਿਸੇ ਦਾ ਕੋਈ ਕੁਐਸਚਨ ਹੋਇਆ ਤਾਂ ਮੇਰੇ ਤੋਂ ਪੁੱਛ ਸਕਦਾ ਆ, ਠੀਕ ਹੈ। ਤੁਸੀਂ ਪੁੱਛ ਲਿਓ ਪਲੀਜ਼, ਮੈਂ ਕੋਸ਼ਿਸ਼ ਕਰੂੰਗੀ ਮੈਸੇਜ ਪੜ੍ਹ ਕੇ ਮੈਂ ਤੁਹਾਡਾ ਆਨਸਰ ਕਰਦਾ, ਹੈ ਨਾ, ਲਾਈਵ ਵਿੱਚ ਹੀ। ਵੈਸੇ ਜੇ ਨਾ ਵੀ ਹੋਇਆ ਤਾਂ ਮੈਂ ਉਸ ਤੋਂ ਬਾਅਦ ਲਾਈਵ ਤੋਂ ਬਾਅਦ ਵੀ ਸਾਰੇ ਮਤਲਬ ਦੇਖੂੰਗੀ ਕਮੈਂਟ ਜੋ ਵੀ ਨੇ, ਜੋ ਵੀ ਉਹ ਹੋਇਆ ਤਾਂ ਮੈਸੇਜ ਜਿਹੜਾ ਵੀ ਮੈਨੂੰ ਲੱਗਿਆ ਰਿਕੁਐਸਟ ਵੀ ਤੁਹਾਡੀ ਪੂਰੀ ਕਰਨੀ ਚਾਹੀਦੀ ਹੈ ਮੈਨੂੰ, ਹੈ ਨਾ, ਤਾਂ ਮੈਂ ਉਹ ਜ਼ਰੂਰ ਕਰੂੰਗੀ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਹੇਅਰ ਗਰੋਥ ਟਿਪਸ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਆਪਣੇ ਹੇਅਰ ਬਾਰੇ ਪਤਾ ਹੋਣਾ ਚਾਹੀਦਾ, ਹੇਅਰ ਕਿਵੇਂ ਦੇ ਨੇ, ਠੀਕ ਹੈ। ਮੈਂ ਤੁਹਾਨੂੰ ਦੱਸਦਾ, ਕਿਉਂਕਿ ਇਹ ਗੱਲਾਂ ਆਪਾਂ ਨੂੰ ਨਾ ਹੇਅਰ ਦੀ ਕੇਅਰ ਤੋਂ ਪਹਿਲਾਂ ਪਤਾ ਹੋਣੀਆਂ ਚਾਹੀਦੀਆਂ ਨੇ। ਤੇ ਮੈਂ ਕੱਲ੍ਹ ਹੀ ਇੱਕ ਵੀਡੀਓ ਅਪਲੋਡ ਕੀਤੀ ਹੈ ਹੇਅਰ ਪੋਰੋਸਿਟੀ, ਜੇ ਕਿਸੇ ਨੂੰ ਨਹੀਂ ਪਤਾ ਹੈਗਾ ਤਾਂ ਉਹ ਵਾਲੀ ਵੀਡੀਓ ਪਲੀਜ਼ ਦੇਖ ਲਿਓ ਜਾ ਕੇ, ਤੁਹਾਨੂੰ ਆਪਣੇ ਵਾਲਾਂ ਬਾਰੇ ਸਭ ਕੁਝ ਪਤਾ ਚੱਲ ਜੂਗਾ, ਠੀਕ ਹੈ। Then ਉਸ ਦੇ ਹਿਸਾਬ ਨਾਲ ਜੇ ਆਪਾਂ ਆਪਣੇ ਹੇਅਰ ਦੀ ਕੇਅਰ ਕਰਾਂਗੇ ਤਾਂ ਆਪਾਂ ਨੂੰ ਬਹੁਤ ਹੀ ਘੱਟ ਟਾਈਮ ਵਿੱਚ ਬਹੁਤ ਵਧੀਆ ਰਿਜ਼ਲਟ ਮਿਲਣਗੇ, ਠੀਕ ਹੈ ਜੀ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲ ਜਾਣਗੇ। ਤਾਂ ਤੁਸੀਂ ਉਹ ਵਾਲੀ ਵੀਡੀਓ ਜ਼ਰੂਰ ਦੇਖਿਓ, ਠੀਕ ਹੈ। ਹੁਣ ਮੈਂ ਤੁਹਾਨੂੰ ਸਭ ਤੋਂ ਪਹਿਲੇ ਜਿਹੜੀ ਹੇਅਰ ਗਰੋਥ ਟਿਪ ਹੈ ਤੁਹਾਨੂੰ ਮੈਂ ਦੱਸ ਦਵਾਂ, ਆਪਾਂ ਨੂੰ ਮੇਥੀ ਦਾ ਪਾਣੀ ਆਪਣੇ ਵਾਲਾਂ 'ਚ ਲਗਾਉਣਾ ਚਾਹੀਦਾ ਆ। ਮੇਥੇ ਸਾਡੇ ਵਾਲਾਂ ਦੀ ਹੇਅਰ ਗਰੋਥ ਲਈ ਬਹੁਤ ਹੀ ਵਧੀਆ ਨੇ, ਬਹੁਤ ਜ਼ਿਆਦਾ ਵਧੀਆ ਨੇ ਹੇਅਰ ਗਰੋਥ ਲਈ, ਠੀਕ ਹੈ। ਇਹਦੇ ਸਾਨੂੰ ਬਹੁਤ ਜ਼ਿਆਦਾ ਫਾਇਦੇ ਨੇ। ਮੈਂ ਦੇਖਿਆ ਤਕਰੀਬਨ ਮੈਂ ਆਪਣਾ 7 ਡੇ ਹੇਅਰ ਗਰੋਥ ਚੈਲੰਜ ਲਿੱਤਾ ਸੀਗਾ, ਇਹਦੇ ਵਿੱਚ ਮੇਥੇ ਬਾਰੇ ਮੈਂ ਤੁਹਾਨੂੰ ਸਾਰਾ ਕੁਝ ਦੱਸਿਆ ਹੋਇਆ ਆ। ਜ਼ਿਆਦਾ ਨਹੀਂ ਕਰ ਸਕਦੇ, ਇੱਕ ਗਲਾਸ ਮੇਥੇ 'ਚ ਦੋ, ਸੋਰੀ, ਇੱਕ ਗਲਾਸ ਪਾਣੀ ਦੇ ਵਿੱਚ 2 ਮੇਥੇ ਦੇ ਚਮਚ ਆਪਾਂ ਉਬਾਲ ਲੈਣੇ ਆ। ਜਦੋਂ ਉਹ ਗਲਾਸ ਅੱਧਾ ਰਹਿ ਗਿਆ, ਮਤਲਬ ਮੇਥੇ ਆਪਾਂ ਦੇਖਣਾ ਹੈ ਹੱਥ ਨਾਲ ਚੱਕ ਕੇ ਵੀ ਭੰਨ ਹੋ ਰਹੇ ਨੇ, ਠੀਕ ਹੈ, ਆਪਾਂ ਉਹ ਪਾਣੀ ਨੂੰ ਸਟੇਨ ਕਰ ਲੈਣਾ ਹੈ। ਸਪਰੇਅ ਬੋਤਲ ਦੀ ਹੈਲਪ ਨਾਲ ਲਗਾ ਲਓ ਆਪਣੇ ਵਾਲਾਂ 'ਤੇ, ਜਿਵੇਂ ਮਰਜ਼ੀ ਲਗਾ ਲਓ, ਜਿਵੇਂ ਕੰਫਰਟੇਬਲ ਹੋ, ਰੂਈ ਨਾਲ ਲਗਾ ਲਓ, ਠੀਕ ਹੈ, ਜਿਵੇਂ ਮਰਜ਼ੀ ਲਗਾ ਸਕਦੇ ਹੋ ਤੁਸੀਂ। ਤੇ ਇਹਦੇ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਦੇ ਆ। ਤੇ ਇਹਦੀ ਸਭ ਤੋਂ ਵੱਡੀ ਗੱਲ ਇਹ ਹੈ, ਆਪਾਂ ਨੂੰ ਹੇਅਰ ਵਾਸ਼ ਕਰਨ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ। ਹੇਅਰ ਵਾਸ਼ ਆਪਾਂ ਉਦੋਂ ਹੀ ਕਰ ਸਕਦੇ ਹਾਂ ਜਦੋਂ ਆਪਾਂ ਨੇ ਹੇਅਰ ਓਇਲਿੰਗ ਕੀਤੀ ਹੈ ਜਾਂ ਕੋਈ ਐਵੇਂ ਦੀ ਚੀਜ਼ ਲਗਾਈ ਹੈ ਜਿਹੜੀ ਆਪਾਂ ਨਹੀਂ ਰੱਖ ਸਕਦੇ ਹੈਗੇ। ਜਿਵੇਂ ਕਿ ਮੈਂ ਤੁਹਾਨੂੰ ਦੱਸਾਂ ਵੀ ਜੇ ਆਪਾਂ ਨੇ ਪਿਆਜ਼ ਲਗਾਇਆ ਆ, ਹੈ ਨਾ, ਪਿਆਜ਼ ਦਾ ਰਸ, ਉਹ ਤੋਂ ਸਮੈਲ ਆਉਂਦੀ ਹੈ ਬਹੁਤ ਜ਼ਿਆਦਾ, ਹਨਾ, ਤਾਂ ਉਹਨੂੰ ਆਪਾਂ ਨਹੀਂ ਰੱਖ ਸਕਦੇ ਹੈਗੇ, ਤਾਂ ਆਪਾਂ ਉਦੋਂ ਹੇਅਰ ਵਾਸ਼ ਕਰਨਾ ਹੈ। ਅਦਰਵਾਈਜ਼ ਜਿਹੜੇ ਇਹ ਮੈਜਿਕ ਵਾਟਰ ਹੁੰਦੇ ਨੇ, ਜਿਵੇਂ ਮੇਥੇ ਦਾ ਪਾਣੀ ਹੋ ਗਿਆ, ਆਪਾਂ ਕਲੌਂਜੀ ਦਾ ਪਾਣੀ ਵੀ ਉਬਾਲ ਕੇ ਲਾ ਸਕਦੇ ਹਾਂ ਆਪਣੇ ਵਾਲਾਂ 'ਚ। ਇੱਕ ਹਫ਼ਤੇ ਆਪਾਂ ਮੇਥੀ ਦਾ ਪਾਣੀ ਲਗਾ ਲਓ, ਇੱਕ ਹਫ਼ਤੇ ਆਪਾਂ ਕਲੌਂਜੀ ਦਾ ਪਾਣੀ ਲਗਾ ਲਓ, ਉਹਦੇ ਨਾਲ ਵੀ ਸਾਡੀ ਹੇਅਰ ਗਰੋਥ ਬਹੁਤ ਜ਼ਿਆਦਾ ਬੂਸਟ ਹੁੰਦੀ ਹੈ, ਠੀਕ ਹੈ। ਤੇ ਹੋਰ ਤਾਂ ਹੋਰ ਆਪਾਂ ਚਾਹ ਪੱਤੀ ਦਾ ਪਾਣੀ ਵੀ ਲਗਾ ਸਕਦੇ ਹਾਂ, ਉਹਦੇ ਨਾਲ ਵੀ ਆਪਾਂ ਆਪਣੀ ਹੇਅਰ ਗਰੋਥ ਬਹੁਤ ਜ਼ਿਆਦਾ ਤੇਜ਼ੀ ਨਾਲ ਹੁੰਦੀ ਆ ਵਾਲਾਂ ਦੀ। ਮੈਂ ਖੁਦ ਇਹ ਐਕਸਪੀਰੀਅੰਸ ਕੀਤਾ ਹੋਇਆ ਕਿ ਆਪਾਂ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਨਾਲ ਹੀ ਆਪਣੇ ਵਾਲਾਂ ਨੂੰ ਮਤਲਬ ਵਧੀਆ ਮੈਨੇਜ ਕਰ ਸਕਦੇ ਹਾਂ, ਬਹੁਤ ਹੀ ਵਧੀਆ ਮੈਨੇਜ ਕਰ ਸਕਦੇ ਹਾਂ। ਸੀਰੀਅਸਲੀ ਇਹ ਮੇਰਾ ਐਕਸਪੀਰੀਅੰਸ ਹੈ ਖੁਦ ਦਾ 8 ਸਾਲ ਦਾ। ਮੈਂ ਅੱਜ ਤੱਕ ਕੋਈ ਮਾਰਕੀਟ ਵਿੱਚ ਹੇਅਰ ਗਰੋਥ ਵਾਲਾ ਓਇਲ ਨਹੀਂ ਲਗਾਇਆ ਹੈਗਾ। ਐਡਸ ਮੈਂ ਬਹੁਤ ਜ਼ਿਆਦਾ ਦੇਖੀਆਂ ਆਦੀਵਾਸੀ ਓਇਲ ਦੀ, ਹਨਾ, ਹੋਰ ਬਹੁਤ ਜ਼ਿਆਦਾ ਓਇਲ ਨੇ ਹੇਅਰ ਗਰੋਥ ਵਾਲੇ। ਤੇ ਮੈਂ ਪਹਿਲਾਂ ਸੋਚਦੀ ਵੀ ਹੁੰਦੀ ਸੀ ਮੈਂ ਲਗਾ ਲਾਂ ਲਗਾ ਲਾਂ, ਬਟ ਮੈਂ ਸੋਚਿਆ ਨਹੀਂ, ਮੈਂ ਹੇਅਰ ਗਰੋਥ ਓਇਲ ਜਦ ਮੈਂ ਖੁਦ ਇੰਨਾ ਵਧੀਆ ਬਣਾ ਲੈਂਦੀ ਹਾਂ, ਉਹਦੇ ਇੰਨੇ ਵਧੀਆ ਰਿਜ਼ਲਟ ਨੇ, ਤਾਂ ਮੈਂ ਕਿਉਂ ਪੈਸੇ ਖਰਚਣੇ ਨੇ, ਹਨਾ। ਤੇ ਆਪਾਂ ਤੁਹਾਨੂੰ ਵੀ ਕੋਈ ਪੈਸੇ ਖਰਚਣ ਲਈ ਨਹੀਂ ਕਹਿੰਦੇ, ਆਪਣੇ ਘਰੇ ਬਣਾਓ, ਆਪਣੇ ਹੱਥੀਂ ਬਣਾਓ, ਤੁਹਾਨੂੰ ਪਤਾ ਹੈ ਵੀ ਉਹਦੇ 'ਚ ਕੀ ਕੀ ਹੈਗਾ ਆ, ਤਾਂ ਤੁਸੀਂ ਆਸਾਨੀ ਨਾਲ ਲਗਾ ਸਕਦੇ ਹੋ, ਠੀਕ ਹੈ। ਤੇ ਮੈਂ ਤੁਹਾਨੂੰ ਇੱਕ ਗੱਲ ਲਾਈਵ ਵਿੱਚ ਹੋਰ ਦੱਸਣਾ ਚਾਹੁੰਦੀ ਹਾਂ, ਹੋ ਸਕਦਾ ਮੈਂ ਵੀਡੀਓ 'ਚ ਵੀ ਅੱਗੇ ਜੋ ਵੀਡੀਓਜ਼ ਪਾਉਂਗੀ ਦੱਸ ਦਿਆ ਕਰੂੰਗੀ, ਕਈ ਵਾਰ ਭੁੱਲ ਜਾਂਦੀ ਹਾਂ। ਤੇ ਮੈਂ ਤੁਹਾਨੂੰ ਦੱਸਾਂ ਕਿ ਜਦੋਂ ਆਪਾਂ ਘਰ ਦੀਆਂ ਚੀਜ਼ਾਂ ਤੋਂ ਕੁਝ ਵੀ ਪਿਆਜ਼ ਦਾ ਰਸ ਲਗਾਉਂਦੇ ਹਾਂ, ਨਿੰਬੂ ਲਗਾਉਂਦੇ ਹਾਂ ਆਪਣੇ, ਹਨਾ, ਮਤਲਬ ਆਪਾਂ ਨੂੰ ਕਿਸੇ ਨਾ ਕਿਸੇ ਵਿੱਚ ਮਿਲਾ ਕੇ ਲਗਾਉਣਾ ਚਾਹੀਦਾ। ਪਰ ਕਈ ਜਾਣਿਆਂ ਨੂੰ ਨਾ ਘਰ ਦੀਆਂ ਚੀਜ਼ਾਂ ਤੋਂ ਵੀ ਅਲਰਜੀ ਹੁੰਦੀ ਹੈ, ਕਿ ਜਿਵੇਂ ਮੈਂ ਦੇਖਿਆ ਸਾਡੇ ਨਾਲ ਦੇ ਗੁਆਂਢੀਆਂ ਦੀ ਕੁੜੀ ਨੂੰ ਜੇ ਉਹ ਆਲੂ ਖਾ ਲਵੇ ਤਾਂ ਉਹਨੂੰ ਉਹ ਤੋਂ ਅਲਰਜੀ ਹੈ। ਤੁਸੀਂ ਮੰਨ ਸਕਦੇ ਹੋ ਵੀ ਆਲੂ ਖਾਣ ਤੋਂ ਵੀ ਉਹਨੂੰ ਅਲਰਜੀ ਹੈ। ਤਾਂ ਇਸ ਕਰਕੇ ਕੋਈ ਵੀ ਚੀਜ਼ ਅਪਲਾਈ ਕਰਦੇ ਹੋ ਆਪਣੇ ਉੱਤੇ ਤਾਂ ਉਹਦਾ ਪੈਚ ਟੈਸਟ ਜ਼ਰੂਰ ਕਰਿਆ ਕਰੋ। ਪੈਚ ਟੈਸਟ ਕੀ ਹੁੰਦਾ ਆ? ਹਲਕਾ ਜਿਹਾ ਜਿਹੜੀ ਵੀ ਆਪਾਂ ਰੈਮੇਡੀ, ਕੁਝ ਵੀ ਪ੍ਰੋਡਕਟ ਲਿਆਏ ਜੇ ਆਪਾਂ ਦੁਕਾਨ ਤੋਂ, ਉਹਦਾ ਵੀ ਥੋੜ੍ਹਾ ਜਿਹਾ ਨਾ ਆਪਣੇ ਕੰਨ ਦੇ ਪਿੱਛੇ ਲਗਾਇਆ ਕਰੋ। ਕੰਨ ਦੇ ਪਿੱਛੇ ਵਾਲੀ ਜਿਹੜੀ ਸਕਿਨ ਹੁੰਦੀ ਹੈ ਬਹੁਤ ਜ਼ਿਆਦਾ ਮਤਲਬ ਸੈਂਸਿਟਿਵ ਹੁੰਦੀ ਹੈ, ਰਿਐਕਟ ਕਰਦੀ ਹੈ। ਦੇਖੋ ਤੁਹਾਨੂੰ ਈਚਿੰਗ ਤਾਂ ਨਹੀਂ ਹੋ ਰਹੀ, ਮਤਲਬ ਖਾਜ ਤਾਂ ਨਹੀਂ ਹੋ ਰਹੀ ਹੈਗੀ ਉੱਥੇ, ਠੀਕ ਹੈ, ਰੈਡਨੈਸ ਤਾਂ ਨਹੀਂ ਹੋ ਰਹੀ ਹੈਗੀ, then ਉਸ ਤੋਂ ਬਾਅਦ ਤੁਸੀਂ ਅਪਲਾਈ ਕਰੋ, ਠੀਕ ਹੈ ਜੀ। ਤੇ ਜ਼ਿਆਦਾਤਰ ਘਰ ਦੀਆਂ ਚੀਜ਼ਾਂ ਦੇ ਜ਼ਿਆਦਾ ਕੋਈ ਵੀ ਨੁਕਸਾਨ ਹੀ ਨਹੀਂ ਹੁੰਦੇ ਮੇਰੇ ਹਿਸਾਬ ਨਾਲ ਤਾਂ, ਮੈਨੂੰ ਤਾਂ ਅੱਜ ਤੱਕ ਕੋਈ ਨੁਕਸਾਨ ਹੋਇਆ ਨਹੀਂ। ਪਰ ਤੁਸੀਂ ਫਿਰ ਵੀ ਕੋਈ ਵੀ ਚੀਜ਼ ਲਗਾਉਂਦੇ ਹੋ ਤਾਂ ਪੈਚ ਟੈਸਟ ਜ਼ਰੂਰ ਕਰੋ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ ਜੀ ਇਹਦੇ, ਠੀਕ ਹੈ। ਤੇ ਤੁਸੀਂ ਜਿਵੇਂ ਮੈਂ ਦੱਸਿਆ ਮੇਥੀ ਦਾ ਪਾਣੀ ਲਗਾ ਸਕਦੇ ਹੋ, ਇਹਦਾ ਕੀ ਕਹਿੰਦੇ ਚਾਹ ਪੱਤੀ ਦਾ ਪਾਣੀ ਲਗਾ ਸਕਦੇ ਹੋ ਉਬਾਲ ਕੇ। ਚਾਹ ਪੱਤੀ ਤੁਸੀਂ ਦੇਖਿਆ ਹੋਣਾ, ਆਪਣੇ ਮੰਮੀਆਂ ਨੂੰ ਦੇਖਿਆ ਹੋਣਾ ਆ, ਜਾਂ ਤੁਸੀਂ ਖੁਦ ਕਰਦੇ ਹੋਣੇ, ਮੈਂ ਖੁਦ ਕਰਦੀ ਹਾਂ। ਮੈਂ ਆਪਣੀ ਮੰਮੀ ਨੂੰ ਦੇਖਦੀ ਹੁੰਦੀ ਸੀ ਛੋਟੇ ਹੁੰਦੇ, ਮੰਮੀ ਨਾ ਚਾਹ ਪੱਤੀ ਦਾ ਪਾਣੀ ਉਬਾਲ ਕੇ ਮਹਿੰਦੀ ਵਿੱਚ ਪਾਉਂਦੇ ਸੀਗੇ। ਤੇ ਮੈਂ ਉਦੋਂ ਮੰਮੀ ਨੂੰ ਪੁੱਛਦੀ ਸੀ, ਮੰਮੀ ਮਹਿੰਦੀ 'ਚ ਕਿਉਂ ਪਾਉਂਦੇ ਹੋ ਚਾਹ ਪੱਤੀ, ਤਾਂ ਚਾਹ ਬਣਾਉਣ ਵਾਲੀ ਆ। ਤੇ ਉਦੋਂ ਮੰਮੀ ਦੱਸਦੇ ਸੀ ਵੀ ਰੰਗ ਵੀ ਬਹੁਤ ਵਧੀਆ ਆਉਂਦਾ ਵਾਲਾਂ ਨੂੰ, ਚਾਹ ਪੱਤੀ ਬਹੁਤ ਹੀ ਵਧੀਆ ਰੰਗ ਦਿੰਦੀ ਆ ਵਾਲਾਂ ਨੂੰ, ਬਰਾਊਨ ਹਲਕਾ ਹਲਕਾ ਜਿਹਾ ਔਰੇਂਜ ਜਿਹਾ ਸ਼ੇਡ ਆਉਂਦਾ ਉਹ 'ਚ, ਬਹੁਤ ਹੀ ਵਧੀਆ ਕਲਰ ਹੁੰਦਾ ਮਤਲਬ ਉਹ, ਤੇ ਆਪਣੀ ਹੇਅਰ ਗਰੋਥ ਨੂੰ ਵੀ ਬੂਸਟ ਕਰਦਾ। ਹੁਣ ਮੈਨੂੰ ਉਹਦੇ ਬਾਰੇ ਮੈਂ ਪੜ੍ਹਿਆ ਹੈ ਚੰਗੀ ਤਰ੍ਹਾਂ ਤੇ ਪਤਾ ਲੱਗਿਆ ਵੀ ਹੇਅਰ ਗਰੋਥ ਨੂੰ ਵੀ ਉਹ ਬੂਸਟ ਕਰਦਾ ਆ।
ਮਤਲਬ ਬਹੁਤ ਵਧੀਆ ਰਿਜ਼ਲਟ ਨੇ ਇਹਨਾਂ ਦੇ, ਠੀਕ ਹੈ। ਤੇ ਜਿਹੜੀ ਦੂਜੀ ਗੱਲ ਆ, ਆਪਾਂ ਕਲੌਂਜੀ ਦਾ ਪਾਣੀ ਲਗਾ ਸਕਦੇ ਹਾਂ। ਕਲੌਂਜੀ ਦੇਖੋ ਅਚਾਰ ਵਿੱਚ ਪੈਂਦੀ ਹੈ। ਤੁਸੀਂ ਸੋਚ ਸਕਦੇ ਹੋ ਕਿ ਜਿਹੜੀ ਅਚਾਰ ਵਿੱਚ ਪੈਣ ਵਾਲੀ ਚੀਜ਼ ਆ, ਉਹ ਸਾਡੀ ਹੇਅਰ ਗਰੋਥ ਨੂੰ ਵਧਾ ਸਕਦੀ ਹੈ? ਬਿਲਕੁਲ ਵਧਾ ਸਕਦੀ ਹੈ ਜੀ, ਕਰਕੇ ਦੇਖੋ। ਇਹਨਾਂ ਚੋਂ ਇਕੱਲੀ ਇੱਕ ਚੀਜ਼ ਜਾਂ ਇਕੱਲੇ ਟੋਨਰ ਹੀ ਤੁਸੀਂ ਅਪਲਾਈ ਕਰਨ ਲੱਗ ਜਾਓ ਨਾ, ਪਹਿਲੇ 2 ਮਹੀਨੇ, 2 ਮਹੀਨੇ ਕਹਿ ਰਹੀ ਹਾਂ, ਪਹਿਲੇ 2 ਮਹੀਨੇ ਲਗਾਤਾਰ ਅਪਲਾਈ ਕਰੋ, ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲੂਗਾ ਜੀ। ਤੁਸੀਂ ਟਰਾਈ ਜ਼ਰੂਰ ਕਰਕੇ ਦੇਖੋ। ਤੇ ਹੇਅਰ ਓਇਲਿੰਗ ਹਫਤੇ 'ਚ ਦੋ ਵਾਰ ਜ਼ਰੂਰ ਕਰਿਆ ਕਰੋ, ਠੀਕ ਹੈ। ਦੋ ਵਾਰ ਨਹੀਂ ਹੁੰਦੀ ਤਾਂ ਇੱਕ ਵਾਰ ਜ਼ਰੂਰ ਕਰਿਆ ਕਰੋ। ਮੈਂ ਸ਼ੁਰੂ ਤੋਂ ਹੀ ਨਾਰੀਅਲ ਦਾ ਤੇਲ ਵਰਤਦੀ ਹਾਂ ਜੀ। ਪਹਿਲਾਂ ਜਦੋਂ ਛੋਟੇ ਹੁੰਦੇ ਸੀਗੇ ਤਾਂ ਮੰਮੀ ਸਰੋਂ ਦਾ ਤੇਲ ਲਗਾਉਂਦੇ ਸੀਗੇ, ਉਦੋਂ ਨਹੀਂ ਸੀ ਇੰਨਾ ਪਤਾ ਹੁੰਦਾ ਹੈਗਾ। ਸਰੋਂ ਦਾ ਤੇਲ ਬਹੁਤ ਵਧੀਆ ਹੁੰਦਾ ਹੈ ਜੀ, ਠੀਕ ਹੈ। ਉਹਦੀ ਵੀ ਮੈਂ ਇੱਕ ਡਿਟੇਲ ਵੀਡੀਓ ਲੈ ਕੇ ਆਉਂਗੀ, ਲੇਕਿਨ ਉਹ ਥੋੜ੍ਹਾ ਜਿਹਾ ਹੈਵੀ ਹੁੰਦਾ ਆ। ਫਿਰ ਜਦੋਂ ਮੈਂ ਆਪਣੇ ਵਾਲਾਂ ਦੀ ਕੇਅਰ ਕਰਨੀ ਸ਼ੁਰੂ ਕਰੀ ਹੈ, then ਉੱਥੇ ਤੋਂ ਨਾ ਮੈਂ ਨਾਰੀਅਲ ਦਾ ਤੇਲ ਲਗਾਉਣਾ ਸ਼ੁਰੂ ਕਰਤਾ ਸੀਗਾ। ਮਤਲਬ ਮੈਂ ਸਰੋਂ ਦਾ ਤੇਲ ਛੱਡਤਾ ਸੀਗਾ। ਜਿਵੇਂ ਜਿਵੇਂ ਆਪਾਂ ਵੱਡੇ ਹੁੰਦੇ ਜਾਂਦੇ ਹਾਂ, ਆਪਾਂ ਨੂੰ ਵੈਸੇ ਹੀ ਨਹੀਂ ਓਇਲ ਪਸੰਦ, ਓਇਲ ਤਾਂ ਵੈਸੇ ਹੀ ਨਹੀਂ ਪਸੰਦ ਹੈਗਾ ਕਿਸੇ ਨੂੰ। ਜਦੋਂ ਵੀ ਕੋਈ ਬਾਹਰ ਜਾਂਦਾ ਤਾਂ ਓਇਲ ਲਗਾ ਕੇ ਨਹੀਂ ਜਾਂਦਾ ਹੈਗਾ, ਠੀਕ ਹੈ। ਆਪਣੇ ਹੇਅਰ ਨੂੰ ਮਤਲਬ ਐਵੇਂ ਛੱਡੀ ਰੱਖਦੇ ਨੇ। ਓਇਲ ਕਰੋ, ਲੇਕਿਨ ਨਹਾਉਣ ਤੋਂ 1-2 ਘੰਟੇ ਪਹਿਲਾਂ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੂਗੇ, ਠੀਕ ਹੈ ਜੀ। ਤੇ ਓਇਲਿੰਗ ਆਪਾਂ ਨੂੰ ਆਪਣੇ ਹੇਅਰ ਦੇ ਹਿਸਾਬ ਨਾਲ ਕਰਨੀ ਚਾਹੀਦੀ ਹੈ। ਜਿਵੇਂ ਮੈਂ ਕੱਲ੍ਹ ਦੀ ਵੀਡੀਓ ਪਾਈ ਹੈ, ਹਨਾ, ਹੇਅਰ ਪ੍ਰੋਸੈਸ। ਪਹਿਲਾਂ ਆਪਣੇ ਹੇਅਰ ਬਾਰੇ ਜਾਣੋ ਕਿ ਉਹ ਕੀ ਮੰਗਦੇ ਨੇ, ਉਹਨਾਂ ਨੂੰ ਉਸ ਹਿਸਾਬ ਨਾਲ ਭੋਜਨ ਦੇਣਾ ਸ਼ੁਰੂ ਕਰੋ ਜੋ ਵੀ ਉਹ ਮੰਗਦੇ ਨੇ। ਜੇ ਤੁਸੀਂ ਉਹਨਾਂ ਨੂੰ ਉਹਨਾਂ ਦੀ ਮਨਪਸੰਦ ਦੀ ਚੀਜ਼ ਦਿਓਗੇ ਤਾਂ ਫਿਰ ਉਹ ਖੁਸ਼ ਹੋਣਗੇ ਨਾ, ਤਾਂ ਖੁਸ਼ ਹੋ ਕੇ ਹੇਅਰ ਗਰੋਥ ਤੁਹਾਡੀ ਬਹੁਤ ਵਧੀਆ ਹੋਊਗੀ। ਜਿਵੇਂ ਹੁਣ ਆਪਾਂ ਨੂੰ ਕੋਈ ਚੀਜ਼ ਚਾਹੀਦੀ ਆ ਹੋਰ ਤੇ ਮੰਮੀ ਨੇ ਦੇਤੀ ਹੋਰ, ਤਾਂ ਆਪਾਂ ਖੁਸ਼ ਥੋੜ੍ਹੀ ਹੋਵਾਂਗੇ। ਇਸ ਲਈ ਪਹਿਲਾਂ ਮੰਮੀ ਆਪਾਂ ਨੂੰ ਪੁੱਛਦੀ ਆ, ਹਨਾ, ਵੀ ਤੁਸੀਂ ਕੀ ਖਾਣਾ ਆ, ਉਹ ਮੰਮੀ ਬਣਾ ਕੇ ਦਿੰਦੀ ਆ ਤੇ ਆਪਾਂ ਖੁਸ਼ ਹੋ ਜਾਂਦੇ ਹਾਂ। ਐਵੇਂ ਤਰ੍ਹਾਂ ਹੀ ਆਪਣੇ ਹੇਅਰ ਬਾਰੇ ਜਾਣੋ, ਕੀ ਮੰਗਦੇ ਨੇ ਉਹ, ਕਿਵੇਂ ਦੀ ਕੇਅਰ ਮੰਗਦੇ ਨੇ, then ਉਸ ਹਿਸਾਬ ਨਾਲ ਕੇਅਰ ਕਰੋ, ਠੀਕ ਹੈ ਜੀ। ਜੇ ਤੁਸੀਂ ਉਹਦੇ ਹਿਸਾਬ ਨਾਲ ਕੇਅਰ ਕਰੋਗੇ ਨਾ, ਤੁਹਾਡੇ ਵਾਲ, ਮੈਂ ਕਹਿੰਦੀ ਵੀ ਮੈਨੂੰ ਤਾਂ 8 ਸਾਲ ਲੱਗ ਗਏ ਕਿਉਂਕਿ ਮੈਨੂੰ ਇੰਨਾ ਨਹੀਂ ਸੀ ਪਤਾ, ਬਟ ਹੁਣ ਮੈਨੂੰ ਐਕਸਪੀਰੀਅੰਸ ਹੋ ਗਿਆ ਹੈ। ਹੁਣ ਮੈਂ ਜਿਹੜਾ 7 ਡੇ hair growth challenge start ਕੀਤਾ ਸੀ, ਇਹਨੇ ਮੈਨੂੰ ਇੰਨੇ ਵਧੀਆ ਰਿਜ਼ਲਟ ਦਿੱਤੇ ਆ। ਮੈਂ ਇੱਕ ਰਿਜ਼ਲਟ ਦੀ ਸ਼ੋਰਟ ਵੀਡੀਓ ਪਾਈ ਹੈ, ਤੁਸੀਂ ਜ਼ਰੂਰ ਦੇਖੋ ਉਹਨੂੰ ਜਾ ਕੇ। ਮੇਰੇ ਨਾ ਸਿਜ਼ੇਰੀਅਨ ਹੋਇਆ ਸੀ, ਇੱਥੇ ਗੰਜ ਜੀ ਆ ਗਈ ਸੀ ਸਾਈਡ ਤੇ, ਬਟ ਹੁਣ ਮੇਰੇ ਛੋਟੇ ਛੋਟੇ ਹੇਅਰ ਆਉਣ ਲੱਗ ਗਏ ਆ। ਜਿਵੇਂ ਤੁਹਾਨੂੰ ਦਿਖਾਵਾਂ, ਛੋਟੇ ਛੋਟੇ ਮੇਰੇ ਹੇਅਰ ਆਉਣ ਲੱਗ ਗਏ ਆ ਉਰੇ, ਤੇ ਬਹੁਤ ਵਧੀਆ ਰਿਜ਼ਲਟ ਦਿੱਤਾ। ਤੁਸੀਂ ਵੀ ਜ਼ਰੂਰ ਫੋਲੋ ਕਰੋ। ਜੇ ਤੁਸੀਂ ਕਿਸੇ ਚੀਜ਼ ਨੂੰ ਟਾਈਮ ਦਿੰਦੇ ਹੋ ਨਾ, ਤਾਂ ਉਹਦੇ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਆਉਂਦੇ ਆ, ਬਹੁਤ ਵਧੀਆ ਆਉਂਦੇ ਆ। ਮਿਹਨਤ ਕਦੇ ਵੀ ਜ਼ਾਇਆ ਨਹੀਂ ਜਾਂਦੀ ਹੈਗੀ। ਇਸ ਕਰਕੇ ਜੇ ਤੁਸੀਂ ਆਪਣੇ ਵਾਲਾਂ ਨੂੰ ਪਿਆਰ ਕਰਦੇ ਹੋ ਤਾਂ ਉਹਦੀ ਕੇਅਰ ਵਧੀਆ ਤਰੀਕੇ ਨਾਲ ਕਰੋ, ਠੀਕ ਹੈ। ਤੇ ਆਪਣਾ ਹੋ ਗਿਆ ਮੇਥੀ ਦਾ ਪਾਣੀ, ਕਲੌਂਜੀ ਦਾ ਪਾਣੀ, ਚਾਹ ਪੱਤੀ ਦਾ ਪਾਣੀ। ਤੇ ਇਹ ਜਿਹੜੇ ਪਾਣੀ ਹੁਣ ਆਪਾਂ ਟੋਨਰ ਬਣਾਇਆ, ਆਪਾਂ ਆਪਣੇ ਉਹ 'ਤੇ ਲਗਾ ਲਏ, ਹਨਾ, ਵਾਲਾਂ 'ਤੇ ਲਗਾ ਲਿਆ, ਟੋਨਰ ਬਚ ਗਿਆ ਆਪਣਾ। ਤਿੰਨੇ ਪਾਣੀ 'ਚ ਕੋਈ ਵੀ ਲਾ ਲਓ, ਟੋਨਰ ਬਚ ਗਿਆ। ਤਾਂ ਹੁਣ ਉਹਨੂੰ ਆਪਾਂ ਸੁੱਟਣਾ ਨਹੀਂ ਹੈਗਾ। ਚਾਹੇ ਤਾਂ ਤੁਸੀਂ, ਜੇ ਤੁਸੀਂ ਹੇਅਰ ਵਾਸ਼ ਕਰਨਾ ਤਾਂ ਸ਼ੈਂਪੂ 'ਚ ਮਿਲਾਓ, ਜਿਵੇਂ ਆਪਾਂ ਸ਼ੈਂਪੂ ਨੂੰ ਪਾਣੀ 'ਚ ਘੋਲ ਕੇ ਯੂਜ਼ ਕਰਨਾ ਹੁੰਦਾ ਹਮੇਸ਼ਾ। ਮੈਂ ਤੁਹਾਨੂੰ ਕੋਈ ਹੇਅਰ ਵਾਸ਼ ਦੀ ਵੀਡੀਓ ਵੀ ਤੁਹਾਡੇ ਨਾਲ ਕੋਈ ਸ਼ੇਅਰ ਕਰ ਦੂੰਗੀ ਅੱਗੇ ਤੋਂ ਅੱਗੇ, ਹਨਾ, ਤੇ ਤੁਹਾਨੂੰ ਪਤਾ ਲੱਗ ਜਾਊਗਾ। ਆਪਣੇ ਸ਼ੈਂਪੂ 'ਚ ਐਡ ਕਰਕੇ ਉਹਦੇ ਨਾਲ ਆਪਣੇ ਹੇਅਰ ਧੋਵੋ, ਠੀਕ ਹੈ। ਨਹੀਂ ਤੁਸੀਂ ਇਹਨੂੰ ਟੋਨਰ ਨੂੰ ਇੱਕ ਹਫ਼ਤਾ ਰੱਖ ਸਕਦੇ ਹੋ। ਹੁਣ ਤਾਂ ਜੀ ਸਰਦੀਆਂ ਆਉਣ ਵਾਲੀਆਂ ਨੇ, ਹੁਣ ਤਾਂ ਤੁਸੀਂ ਜ਼ਿਆਦਾ ਟਾਈਮ 15 ਦਿਨ ਆਰਾਮ ਨਾਲ ਰੱਖ ਸਕਦੇ ਹੋ। ਇੱਕ ਵਾਰ ਬਣਾਓ, ਲਗਾਤਾਰ ਲਗਾਓ, ਫਿਰ ਤੁਸੀਂ ਰਿਜ਼ਲਟ ਦੱਸਿਓ ਵੀ ਕੀ ਆਇਆ। ਤੇ ਜਦੋਂ ਤੁਸੀਂ ਕੋਈ ਵੀ ਰੈਮਡੀ ਯੂਜ਼ ਕਰਦੇ ਹੋ ਨਾ, ਆਪਣੇ ਵਾਲਾਂ ਬਾਰੇ ਚੰਗੀ ਤਰ੍ਹਾਂ ਜਾਣ ਕੇ ਯੂਜ਼ ਕਰੋ ਤੇ ਆਪਣੇ ਵਾਲਾਂ ਨੂੰ ਨਾ ਇੰਚੀ ਟੇਪ ਨਾਲ ਪਹਿਲਾਂ ਮਾਪ ਲਓ, ਕਿਉਂਕਿ ਐਵੇਂ ਨਹੀਂ ਤੁਹਾਨੂੰ ਪਤਾ ਲੱਗਣਾ ਹੈਗਾ। ਇੰਚੀ ਟੇਪ ਨਾਲ ਮਾਪੋ, then ਉਸ ਤੋਂ ਬਾਅਦ ਰੈਮਡੀ ਯੂਜ਼ ਕਰੋ 1 ਮਹੀਨਾ, 2 ਮਹੀਨੇ, 3 ਮਹੀਨੇ, ਉਸ ਤੋਂ ਬਾਅਦ ਫਿਰ ਇੰਚੀ ਟੇਪ ਨਾਲ ਨਾਪੋ, ਫਿਰ ਤੁਹਾਨੂੰ ਅਸਲੀ ਰਿਜ਼ਲਟ ਪਤਾ ਚੱਲੂਗਾ। ਮੈਂ ਐਵੇਂ ਹੀ ਕਰਦੀ ਹੁੰਦੀ ਸੀ ਤੇ ਹੁਣ ਤਾਂ ਖੈਰ ਮੈਂ ਐਵੇਂ ਕੀਤਾ ਨਹੀਂ ਹੈਗਾ। ਵੈਸੇ ਮੈਂ ਅੱਗੇ ਜੇ ਕੋਈ ਚੈਲੰਜ ਲਿੱਤਾ ਤਾਂ ਤੁਹਾਨੂੰ ਜ਼ਰੂਰ ਕਰਕੇ ਦਿਖਾਉਂਗੀ, ਲਾਈਵ ਰਿਜ਼ਲਟ ਦਿਖਾਉਂਗੀ ਮੈਂ ਤੁਹਾਨੂੰ, ਠੀਕ ਹੈ, ਵੀ ਕਿਵੇਂ ਕਿੰਨੇ ਉਹ ਤੋਂ ਕਿੰਨਾ ਪਹੁੰਚੀ ਹੈ ਮੇਰੀ ਹੇਅਰ ਗਰੋਥ। ਤੇ ਤੁਸੀਂ ਵੀ ਐਦਾਂ ਕਰਿਆ ਕਰੋ, ਐਵੇਂ ਤੁਹਾਨੂੰ ਜ਼ਿਆਦਾ ਪਤਾ ਲੱਗੂਗਾ ਵੀ ਕਿਹੜੀ ਰੈਮਡੀ ਜ਼ਿਆਦਾ ਉਹ ਕਰਦੀ ਹੈ। ਤੇ ਮੈਂ ਇੱਕ ਹੋਰ ਦੱਸਾਂ ਤੁਹਾਨੂੰ, ਤੇ ਮੈਂ ਇਹਦੀ ਵੀ ਸ਼ਾਇਦ ਪਾਈ ਹੋਈ ਹੈ ਵੀਡੀਓ, ਤੁਸੀਂ ਚੌਲਾਂ ਦਾ ਪਾਣੀ ਲਗਾ ਸਕਦੇ ਹੋ। ਚੌਲਾਂ ਦਾ ਪਾਣੀ ਬਣਾਉਣਾ ਕੋਈ ਔਖਾ ਨਹੀਂ ਹੈਗਾ ਜੀ। ਰਾਤ ਨੂੰ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਲਓ, 2-3 ਵਾਰ ਧੋ ਲਓ ਤੇ ਚੌਲਾਂ ਦਾ ਪਾਣੀ ਆਪਾਂ ਡੋਲਣਾ ਨਹੀਂ ਹੈਗਾ, ਠੀਕ ਹੈ। ਆਪਾਂ ਆਪਣੇ ਬੂਟਿਆਂ 'ਚ ਪਾਓ, ਉਹਨਾਂ ਲਈ ਬਹੁਤ ਚੰਗਾ ਹੁੰਦਾ ਹੈ ਚੌਲਾਂ ਦਾ ਪਾਣੀ। Then ਆਪਾਂ ਅਗਲੀ ਸਵੇਰ ਚਾਹੋ ਤਾਂ ਤੁਸੀਂ ਉਹਨੂੰ ਉਬਾਲ ਵੀ ਸਕਦੇ ਹੋ ਅੱਧਾ ਗਲਾਸ ਪਾਣੀ ਦਾ ਹੋਰ ਪਾ ਕੇ, ਚਾਹੇ ਐਵੇਂ ਹੀ ਤੁਸੀਂ ਲਗਾ ਸਕਦੇ ਹੋ ਆਪਣੇ ਵਾਲਾਂ 'ਤੇ। ਇਹ ਆਪਣੇ ਵਾਲਾਂ ਨੂੰ ਚਮਕਦਾਰ ਬਣਾਉਂਦੇ ਨੇ, ਹੇਅਰ ਗਰੋਥ ਨੂੰ ਬੂਸਟ ਕਰਦੇ ਨੇ। ਮਤਲਬ ਵਾਲ ਤੁਹਾਡੇ ਵੀ ਤੁਸੀਂ ਐਂ ਕਹੋਗੇ ਵੀ ਇੰਨੀ ਸ਼ਾਈਨ ਆਈ ਕਿੱਥੋਂ ਹੈ ਵਾਲਾਂ 'ਚੋਂ, ਚੌਲ ਇੰਨੇ ਉਹ ਨੇ ਸਾਡੇ ਲਈ। ਤੁਸੀਂ ਦੇਖੋ, ਜਿਹੜੀ ਖਾਣ ਲਈ ਚੀਜ਼ ਆਪਾਂ ਨੂੰ ਵਧੀਆ ਲੱਗਦੀ ਹੈ ਤਾਂ ਉਹ ਆਪਣੇ ਸਕਿਨ ਲਈ, ਹੇਅਰ ਲਈ, ਸਕਿਨ ਲਈ ਵੀ ਬਹੁਤ ਵਧੀਆ ਹੁੰਦੀ ਹੈ, ਇੰਨੀ ਵਧੀਆ ਹੁੰਦੀ ਹੈ। ਉਹ ਪਾਣੀ ਤੁਸੀਂ ਆਪਣੀ ਸਕਿਨ 'ਤੇ ਵੀ ਲਗਾ ਸਕਦੇ ਹੋ। 7 ਦਿਨਾਂ 'ਚ ਰਿਜ਼ਲਟ ਦੇਖਿਓ, ਤੁਹਾਡੀ ਸਕਿਨ ਨਾ ਸ਼ਾਈਨ ਮਾਰੂਗੀ, ਗਲੋ ਕਰੂਗੀ ਤੁਹਾਡੀ ਸਕਿਨ। ਕਰਕੇ ਦੇਖਿਓ ਇਹ ਵਾਲੇ, ਫਿਰ ਤੁਹਾਨੂੰ ਪਤਾ ਲੱਗੂਗਾ। ਪਰ ਕਰਨੀ ਲਗਾਤਾਰ ਹੈ, ਸ਼ਰਤ ਇਹੀ ਹੈ ਜੀ, ਠੀਕ ਹੈ, ਕਰਨੀ ਲਗਾਤਾਰ ਹੈ, ਰਿਜ਼ਲਟ ਤਾਂ ਮਿਲਦਾ ਆ। ਜੇ ਹੁਣ ਆਪਾਂ ਕਹਾਂਗੇ ਵੀ ਰਾਤੋਂ ਰਾਤ, ਰਾਤੋਂ ਰਾਤ ਜੀ ਕੁਛ ਨਹੀਂ ਹੋਣ ਲੱਗਿਆ ਹੈਗਾ। ਜਿਹੜੇ ਇਹਨਾਂ ਚੀਜ਼ਾਂ 'ਤੇ ਭਰੋਸਾ ਕਰਦੇ ਨੇ ਵੀ ਰਾਤੋਂ ਰਾਤ ਬਾਲੋਂ ਕੋ ਲੰਬਾ ਕਰੇ, ਰਾਤੋਂ ਰਾਤ ਕਾਲੇ ਸੇ ਗੋਰਾ ਹੋ ਜਾਏ, ਐਵੇਂ ਦਾ ਕੁਛ ਨਹੀਂ ਹੁੰਦਾ ਜੀ। ਮਿਹਨਤ ਕਰੋ, ਮਿਹਨਤ ਨੂੰ ਹੀ ਫਲ ਲੱਗਦਾ ਹੁੰਦਾ ਆ, ਐਵੇਂ ਕੁਛ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਤੇ ਜੇ ਤੁਹਾਡਾ ਕੋਈ ਹੋਰ ਸਵਾਲ ਹੈ ਤਾਂ ਤੁਸੀਂ ਪੁੱਛ ਸਕਦੇ ਹੋ। ਤੇ ਮੈਂ ਤੁਹਾਨੂੰ ਹੋਰ ਦੱਸਦਾ, ਪਿਆਜ਼ ਦਾ ਰਸ ਹੇਅਰ ਗਰੋਥ ਲਈ ਬੈਸਟ ਇਨਗਰੀਡੀਐਂਟ ਹੈ ਜੀ, ਬੈਸਟ, ਬਹੁਤ ਵਧੀਆ ਹੈ ਉਹ, ਤੁਸੀਂ ਯੂਜ਼ ਕਰ ਸਕਦੇ ਹੋ। ਉਹਨੂੰ ਕਿਵੇਂ ਯੂਜ਼ ਕਰਨਾ ਇਹ ਵੀ ਮੈਂ ਸ਼ਾਇਦ ਇੱਕ ਵੀਡੀਓ ਪਾਈ ਹੋਈ ਹੈ, ਸ਼ਾਇਦ ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਉੱਦਾਂ ਵੀ ਯੂਜ਼ ਕਰ ਸਕਦੇ ਹੋ। ਵੈਸੇ ਪਿਆਜ਼ ਦੇ ਰਸ ਨੂੰ ਤੁਸੀਂ ਕੱਢ ਕੇ, ਜੇ ਪਿਆਜ਼ ਦੇ ਰਸ 2 ਚਮਚ ਨੇ ਤਾਂ ਉਹਦੇ 'ਚ 6 ਚਮਚ ਪਾਣੀ ਦੇ ਮਿਲਾ ਲਓ ਜਾਂ ਗੁਲਾਬ ਜਲ ਮੰਗਾ ਲਓ, your choice, ਠੀਕ ਹੈ, ਜਿਹੜਾ ਵੀ ਤੁਹਾਨੂੰ ਠੀਕ ਲੱਗਦਾ ਆ। ਗੁਲਾਬ ਜਲ ਕਈ ਵਾਰ ਨਹੀਂ ਹੁੰਦਾ ਕਿਸੇ ਕੋਲ ਤਾਂ ਪਾਣੀ ਮਿਲਾ ਸਕਦੇ ਹੋ, ਕੋਈ ਚੱਕਰ ਨਹੀਂ ਹੈ ਜੀ। ਉਹਨੂੰ ਆਪਣੇ ਸਿਰ 'ਤੇ ਲਗਾਓ, that's it. ਤੇ ਉਹਦੇ ਨਾਲ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲ ਜਾਣਗੇ ਜੀ। ਕਰਕੇ ਦੇਖੋ, ਬਹੁਤ ਵਧੀਆ ਰਿਜ਼ਲਟ ਮਿਲਦੇ ਨੇ। ਜੇ ਤੁਹਾਡਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ ਤੇ ਮੈਂ ਤਾਂ ਹੀ ਹੋਰ ਵੀ ਜਵਾਬ ਦਊਂਗੀ। ਮੇਰੇ ਕੋਲ ਤਾਂ ਰੈਮਡੀਆਂ ਦਾ ਭੰਡਾਰ ਪਿਆ ਜੀ, ਮੈਂ ਤਾਂ ਤੁਹਾਨੂੰ ਦੱਸੀ ਜਾਊਂਗੀ ਤੇ ਤੁਸੀਂ ਸੁਣੀ ਜਾਣਾ, ਬਟ ਤੁਸੀਂ ਸੁਣ ਕੇ ਨਾ ਇੱਥੇ ਛੱਡ ਦੇਣਾ। ਇਸ ਕਰਕੇ ਯੂਜ਼ ਕਰੋ ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਵੀ ਵਾਲ ਮੇਰੇ ਵਾਲਾਂ ਦੀ ਤਰ੍ਹਾਂ ਹੋਣ। ਤੁਸੀਂ ਮੰਨੋਗੇ, ਮੇਰੀ ਮੈਰਿਜ ਹੋਈ, ਉਸ ਤੋਂ ਬਾਅਦ 2 ਸਿਜ਼ੇਰੀਅਨ ਹੋਏ ਮੇਰੇ। 2 ਸਿਜ਼ੇਰੀਅਨ ਹੋਣ ਤੋਂ ਬਾਅਦ ਵੀ ਮੇਰੇ ਵਾਲ ਐਡੇ ਲੰਬੇ ਲੰਬੇ ਨੇ।
ਇਹ ਹੈਗਾ ਇਸ ਲਈ ਕਿਉਂਕਿ ਮੈਂ ਆਪਣੇ ਵਾਲਾਂ ਦੀ ਬਹੁਤ ਜ਼ਿਆਦਾ ਕੇਅਰ ਕਰਦੀ ਹਾਂ, ਬਹੁਤ ਜ਼ਿਆਦਾ ਧਿਆਨ ਰੱਖਦੀ ਹਾਂ ਮੈਂ ਆਪਣੇ ਵਾਲਾਂ ਦਾ। ਇਸ ਕਰਕੇ ਹੈ ਜੀ, ਜਿਹੜੀ ਚੀਜ਼ ਨੂੰ ਆਪਾਂ ਸੰਭਾਲ ਕੇ ਰੱਖਦੇ ਹਾਂ, ਉਹ ਲੌਂਗ ਟਾਈਮ ਤੱਕ ਟਿਕੀ ਰਹਿੰਦੀ ਹੈ ਤੁਹਾਡੇ ਕੋਲ, ਠੀਕ ਹੈ। ਜਿਹਦੀ ਆਪਾਂ ਕੇਅਰ ਹੀ ਨਹੀਂ ਕਰਦੇ ਹੈਗੇ ਤਾਂ ਫਿਰ ਉਹ ਤਾਂ ਜਾਣੀ ਓ ਹੈ, ਠੀਕ ਹੈ, ਉਹਨੂੰ ਕੋਈ ਨਹੀਂ ਰੋਕ ਸਕਦਾ ਹੈਗਾ। ਇਸ ਕਰਕੇ ਆਪਣੇ ਵਾਲਾਂ ਦੀ ਕੇਅਰ ਕਰਿਆ ਕਰੋ, ਬਹੁਤ ਵਧੀਆ ਤਰੀਕੇ ਨਾਲ ਕੇਅਰ ਕਰਿਆ ਕਰੋ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ। ਸੌਖੇ ਸੌਖੇ ਤਰੀਕੇ ਦੱਸੂੰਗੀ, ਬਹੁਤ ਘੱਟ ਹੋਊਗਾ ਕਿ ਮੈਂ ਵਾਲਾਂ ਬਾਰੇ ਤੁਹਾਨੂੰ ਕੋਈ ਪ੍ਰੋਡਕਟ ਉਹ ਕਰੂੰਗੀ, ਬਹੁਤ ਜ਼ਿਆਦਾ ਘੱਟ, ਅੱਵਲ 'ਚ ਮੈਂ ਕਰਨਾ ਨਹੀਂ ਚਾਹੁੰਦੀ, ਪਰ ਜੇ ਕੋਈ ਮੈਨੂੰ ਲੱਗਿਆ ਵੀ ਹਾਂ ਹੈਗਾ ਆ ਤਾਂ ਮੈਂ ਜ਼ਰੂਰ ਦੱਸੂੰਗੀ ਤੁਹਾਨੂੰ, ਠੀਕ ਹੈ। ਤੇ ਇੱਕ ਮੈਨੂੰ ਰੀਸੈਂਟਲੀ ਮੈਂ ਸ਼ੈਂਪੂ ਯੂਜ਼ ਕਰਨਾ ਸ਼ੁਰੂ ਕੀਤਾ ਸੀਗਾ, ਪਿਲਗ੍ਰਿਮ ਦਾ ਸ਼ੈਂਪੂ ਸੀਗਾ ਉਹ, ਠੀਕ ਹੈ। ਤੇ ਉਹਦੀ ਮੈਂ ਸ਼ਾਇਦ ਵੀਡੀਓ ਵੀ ਪਾਈ ਹੋਈ ਹੈ, ਤੁਸੀਂ ਦੇਖਿਓ, ਮੈਂ ਉਹਦਾ ਰਿਵਿਊ ਦਿੱਤਾ ਹੋਇਆ ਹੈ। ਉਹ ਸ਼ੈਂਪੂ ਮੈਨੂੰ ਬਹੁਤ ਵਧੀਆ ਲੱਗਿਆ ਜੀ, ਉਹ ਤੁਸੀਂ ਯੂਜ਼ ਕਰਕੇ ਦੇਖ ਸਕਦੇ ਹੋ, ਠੀਕ ਹੈ। ਮੈਨੂੰ ਵਧੀਆ ਲੱਗਿਆ ਉਹ ਸ਼ੈਂਪੂ, ਸੀਰੀਅਸਲੀ ਮੈਂ ਹੁਣ ਯੂਜ਼ ਕੀਤਾ ਉਹ, ਮੈਨੂੰ ਬਹੁਤ ਸੋਹਣਾ ਲੱਗਿਆ। ਮੈਨੂੰ ਲਗਾਤਾਰ ਮੈਨੂੰ ਲੱਗਦਾ ਵੀ ਮਹੀਨੇ ਤੋਂ ਉੱਪਰ ਹੀ ਹੋ ਗਿਆ ਤੇ ਮੈਨੂੰ ਵਧੀਆ ਲੱਗਿਆ ਉਹ ਸ਼ੈਂਪੂ, ਤੁਸੀਂ ਯੂਜ਼ ਜ਼ਰੂਰ ਕਰੋ ਜੀ, ਠੀਕ ਹੈ। ਤੇ ਵਾਲਾਂ ਦੀ ਹੇਅਰ ਕੇਅਰ ਵਿੱਚ ਇੱਕ ਪੁਆਇੰਟ ਇਹ ਵੀ ਆਉਂਦਾ, ਬਹੁਤ ਛੋਟਾ ਜਿਹਾ ਪੁਆਇੰਟ ਹੈ, ਇਹਨੂੰ ਇਗਨੋਰ ਨਹੀਂ ਕਰਨਾ, ਇਹਦੇ ਨਾਲ ਕਾਫੀ ਹੱਦ ਤੱਕ ਤੁਹਾਡਾ ਹੇਅਰ ਫੋਲ ਬੰਦ ਹੋ ਜਾਊਗਾ। ਇਹ ਕੀ ਹੈ ਜੀ? ਜਦੋਂ ਆਪਾਂ ਆਪਣੇ ਵਾਲ ਨੂੰ ਧੋਂਦੇ ਹਾਂ, ਠੀਕ ਹੈ, ਪਹਿਲਾਂ ਤਾਂ ਆਪਾਂ ਤੌਲੀਏ ਨਾਲ ਨਹੀਂ ਪੂੰਝਣੇ ਹੈਗੇ ਆਪਣੇ ਵਾਲ, ਕੋਟਨ ਦਾ ਕੱਪੜਾ ਲਿਆ ਕਰੋ, ਜਿਵੇਂ ਕੋਈ ਪਰਨਾ ਹੋ ਗਿਆ ਹਨਾ, ਪਰਨੇ ਕਿੰਨੇ ਕਿੰਨੇ ਸੋਹਣੇ ਹੁੰਦੇ ਆ ਕੋਟਨ ਦੇ ਕੱਪੜੇ ਹਨਾ, ਉਹ ਲੈਣਾ ਆਪਾਂ ਨੇ, ਉਹਨੂੰ ਆਪਣੇ ਵਾਲਾਂ 'ਚ ਲਪੇਟ ਲੈਣਾ ਆ। ਜਦੋਂ ਗਿੱਲੇ ਹੁੰਦੇ ਆ, ਆਪਾਂ ਖੋਲ੍ਹਣਾ ਉਦੋਂ ਹੀ ਜਦੋਂ ਪਾਣੀ ਸਾਰਾ ਸੁੱਕ ਗਿਆ, ਤੇ ਵਾਲਾਂ ਨੂੰ ਝੰਜਕਣਾ ਨਹੀਂ ਹੈਗਾ, ਬਿਲਕੁਲ ਨਹੀਂ ਝੰਜਕਣਾ, ਹੱਥਾਂ ਨਾਲ, ਹਲਕੇ ਹਲਕੇ ਹੱਥਾਂ ਨਾਲ ਗੁਲਝਾਂ ਕੱਢੋ, ਠੀਕ ਹੈ। ਮੈਂ ਉਹ ਵੀ ਕੋਈ ਸ਼ੋਰਟ ਵੀਡੀਓ ਤੁਹਾਨੂੰ ਦਿਖਾ ਦੂੰਗੀ ਕਿਵੇਂ ਕੱਢਣੇ ਨੇ, ਵੈਸੇ ਸਾਰਿਆਂ ਨੂੰ ਪਤਾ ਹੀ ਆ, ਠੀਕ ਹੈ, ਉਹ ਵੀ ਦਿਖਾ ਦੂੰਗੀ, ਉਵੇਂ ਕੱਢੋ ਤੇ ਨੈਚੁਰਲੀ ਆਪਣੇ ਵਾਲਾਂ ਨੂੰ ਸੁੱਕਣ ਦਿਓ। ਕੋਈ ਹੀਟ ਯੂਜ਼ ਨਹੀਂ ਕਰਨੀ, ਕੋਈ ਸਟ੍ਰੇਟਨਰ ਯੂਜ਼ ਨਹੀਂ ਕਰਨਾ, ਕੁਝ ਨਹੀਂ ਯੂਜ਼ ਕਰਨਾ ਹੈਗਾ। ਐਵੇਂ ਦੀਆਂ ਚੀਜ਼ਾਂ ਆਪਾਂ ਨਹੀਂ ਯੂਜ਼ ਕਰਨੀਆਂ। ਯੂਜ਼ ਕਰਾਂਗੇ, ਇੱਕ ਦਿਨ ਆਪਾਂ ਨੂੰ ਵਧੀਆ ਲੱਗਣਗੇ, ਮਹੀਨੇ ਬਾਅਦ ਉਹਨਾਂ ਦੀ ਹਾਲਤ ਬਦ ਤੋਂ ਬਦਤਰ ਬਣ ਜਾਣੀ ਆ ਆਪਣੇ ਹੇਅਰ ਦੀ। ਤੇ ਤੁਸੀਂ ਚਾਹੁੰਦੇ ਹੋ ਵੀ ਸਾਡੇ ਹੇਅਰ ਦੀ ਹਾਲਤ ਵੀ ਇਹ ਹੋਵੇ? ਪਤਾ ਹੈ ਤੁਹਾਨੂੰ, ਆਪਣੇ ਹੇਅਰ ਨਾਲ ਨਾ ਬੰਦੇ ਦੀ ਪਰਸਨੈਲਿਟੀ 'ਚ ਚਾਰ ਚੰਦ ਲੱਗ ਜਾਂਦੇ ਆ। ਤੇ ਆਪਣੇ ਹੇਅਰ ਦੀ ਕੇਅਰ ਕਿਉਂ ਨਾ ਕਰੋ ਤੁਸੀਂ? ਹੇਅਰ ਦੀ ਕੇਅਰ ਕਰੋ। ਮੈਂ ਸੱਚੀ ਦੱਸਾਂ, ਮੈਂ ਆਪਣੇ ਘਰੇ ਜਿਵੇਂ ਮਰਜ਼ੀ ਰਹਾਂ, ਪਰ ਮੈਨੂੰ ਜ਼ਿਆਦਾਤਰ ਮੇਰੇ ਹੇਅਰ ਬਾਰੇ ਹੀ ਪੁੱਛਿਆ ਜਾਂਦਾ, ਆਪਣੇ ਹੇਅਰ ਤੇ ਕੀ ਲਗਾਉਂਦੀ ਹੈ ਤੂੰ, ਕੀ ਕਰਦੀ ਆਪਣੇ ਹੇਅਰ ਤੇ? ਤੇ ਮੈਂ ਹਰ ਨੂੰ ਇੱਕ ਗੱਲ ਕਹਿੰਦੀ ਹਾਂ, ਆਪਣੇ ਵਾਲਾਂ ਦੀ ਕੇਅਰ ਕਰੋ। ਇੱਕ ਚੀਜ਼ ਲਗਾਉਣ ਨਾਲ ਵਾਲ ਮੈਨੇਜੇਬਲ ਨਹੀਂ ਰਹਿੰਦੇ ਹੈਗੇ, ਵਾਲਾਂ ਲਈ ਬਹੁਤ ਕੁਝ ਕਰਨਾ ਪੈਂਦਾ ਹੈ ਜੀ। ਇਸ ਕਰਕੇ ਵਾਲ ਆਪਣੇ ਵਧੀਆ ਕੰਡੀਸ਼ਨ 'ਚ ਰਹਿੰਦੇ ਹਨ। ਜੇ ਆਪਾਂ ਵਾਲਾਂ ਲਈ ਕੁਝ ਵੀ ਨਹੀਂ ਕਰਾਂਗੇ ਤਾਂ ਉਹਨਾਂ ਦੀ ਕੰਡੀਸ਼ਨ ਤਾਂ ਖਰਾਬ ਹੋਣੀ ਓ ਹੈ, ਤੇ ਆਪਾਂ ਖਰਾਬ ਨਹੀਂ ਕਰਨੀ, ਆਪਾਂ ਉਹਨਾਂ ਦੀ ਕੰਡੀਸ਼ਨ ਸਹੀ ਕਰਨੀ ਆ। ਤੇ ਇਸ ਕਰਕੇ ਆਪਣੇ ਵਾਲਾਂ ਦੀ ਕੇਅਰ ਕਰਿਆ ਕਰੋ, ਠੀਕ ਹੈ। ਤੇ ਹੋਰ ਜੇ ਕੋਈ ਤੁਹਾਡਾ ਸਵਾਲ ਹੈਗਾ ਤਾਂ ਪੁੱਛ ਸਕਦੇ ਹੋ। ਤਾਂ ਮੈਂ ਹੀ ਬੋਲੀ ਜਾਂਦੀ ਹਾਂ ਇਕੱਲੀ, ਤਾਂ ਪਲੀਜ਼ ਕੋਈ ਸਵਾਲ ਹੈਗਾ ਤਾਂ ਤੁਸੀਂ ਮੈਨੂੰ ਪੁੱਛ ਲਓ। ਮੈਂ ਵੇਟ ਕਰ ਰਹੀ ਹਾਂ ਜੀ, ਜੇ ਕੋਈ ਤੁਹਾਡਾ ਸਵਾਲ ਹੈਗਾ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, thank you ਜੀ, thank you. ਜੇ ਤੁਹਾਨੂੰ ਮੇਰੀਆਂ ਦੱਸੀ ਹੋਈ ਇਨਫੋਰਮੇਸ਼ਨ ਕੰਮ ਆਉਂਦੀ ਹੈ, ਵਧੀਆ ਲੱਗਦੀ ਹੈ, ਤਾਂ thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਇਹ ਬਹੁਤ ਵਧੀਆ ਤਾਂ ਹੋਊਗਾ ਜੀ, ਤੁਸੀਂ ਪਲੀਜ਼ ਯੂਜ਼ ਵੀ ਕਰਿਆ ਕਰੋ, ਤੁਹਾਨੂੰ ਤਾਂ ਹੀ ਪਤਾ ਚੱਲੂਗਾ, ਠੀਕ ਹੈ ਜੀ। ਤੇ ਵੀਡੀਓ ਲਾਈਵ ਚੱਲ ਰਹੀ ਹੈ, ਪਲੀਜ਼ ਲਾਈਕ ਵੀ ਕਰ ਦਿਓ ਵੀਡੀਓ ਨੂੰ, ਠੀਕ ਹੈ। ਮੈਨੂੰ ਬਹੁਤ ਵਧੀਆ ਲੱਗੂਗਾ ਜਦੋਂ ਤੁਸੀਂ ਵੀਡੀਓਜ਼ ਲਾਈਕ ਕਰਦੇ ਹੋ, ਮੋਟੀਵੇਸ਼ਨ ਮਿਲਦੀ ਹੈ ਨਾ ਜੀ, ਹੌਸਲਾ ਮਿਲਦਾ ਹੈ ਅੱਗੇ ਤੋਂ ਵੀ ਹਾਂ ਵਾਕਈ ਪਸੰਦ ਆ ਰਹੀ ਹੈ, ਜਿਨ੍ਹਾਂ ਲਈ ਮੈਂ ਵੀਡੀਓ ਪਾ ਰਹੀ ਹਾਂ ਉਹਨਾਂ ਨੂੰ ਵਾਕਈ ਪਸੰਦ ਆ ਰਹੀ ਹੈ। ਤਾਂ ਪਲੀਜ਼ ਤੁਸੀਂ ਲਾਈਕ ਕਰ ਦਿਆ ਕਰੋ, ਕਮੈਂਟ ਵੀ ਕਰਿਆ ਕਰੋ ਜੀ। ਕਮੈਂਟ ਤਾਂ ਕਰੋ, ਕੋਈ ਕੋਈ ਕਮੈਂਟ ਨਹੀਂ ਕਰਦਾ ਹੈਗਾ। ਜਦੋਂ ਮੈਂ ਵੀਡੀਓ ਪਾਉਂਦੀ ਹਾਂ ਇੰਨੇ ਕਮੈਂਟ ਆਉਂਦੇ ਨੇ, ਪਰ ਮੈਨੂੰ ਬਹੁਤ ਵਧੀਆ ਲੱਗਦਾ ਹੈ ਜੀ ਜਦੋਂ ਤੁਹਾਡੇ ਕਮੈਂਟ ਆਉਂਦੇ ਨੇ ਤੇ ਮੈਂ ਉਹਨਾਂ ਨੂੰ ਪੜ੍ਹਦੀ ਹਾਂ ਤੇ ਮੈਂ ਉਹਨਾਂ ਦੇ ਆਨਸਰ ਕਰਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦਾ ਜੀ। ਤੁਸੀਂ ਪਲੀਜ਼ ਜੇ ਕੋਈ ਸਵਾਲ ਹੈ ਹੇਅਰ ਤੋਂ ਰਿਲੇਟਡ ਤਾਂ ਕਮੈਂਟ ਜ਼ਰੂਰ ਕਰੋ, ਠੀਕ ਹੈ। ਮੇਰੀ ਵੱਧ ਤੋਂ ਵੱਧ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮੈਂ ਤੁਹਾਡੀ ਰਿਕੁਐਸਟ ਪੂਰੀ ਕਰਾਂ, ਜੋ ਵੀ ਤੁਸੀਂ ਮੈਨੂੰ ਵੀਡੀਓ ਬਣਾਉਣ ਲਈ ਕਹਿੰਦੇ ਹੋ ਵੀ ਆਹ ਵਾਲੀ ਦੀਦੀ ਵੀਡੀਓ ਲੈ ਕੇ ਆਓ, ਆਹ ਵਾਲੀ ਲੈ ਕੇ ਆਓ। ਤੇ ਮੈਂ ਹੇਅਰ ਗਰੋਥ ਆਇਲ ਸ਼ਾਇਦ ਤੁਹਾਡੇ ਲਈ ਕੱਲ੍ਹ ਨੂੰ ਲੈ ਆਵਾਂ, ਵੀਡੀਓ ਜ਼ਰੂਰ ਦੇਖਿਓ, ਠੀਕ ਹੈ। ਸ਼ਾਮੀ 5 ਵਜੇ ਜਾਂ 7 ਵਜੇ ਅਪਲੋਡ ਹੋ ਜਾਊਗੀ ਵੀਡੀਓ, ਤਾਂ ਜ਼ਰੂਰ ਦੇਖਿਓ ਤੁਸੀਂ ਵੀਡੀਓ। ਬਹੁਤ ਹੀ ਵਧੀਆ ਹੇਅਰ ਗਰੋਥ ਆਇਲ ਹੈ ਇਹ, ਵਰਤ ਕੇ ਜ਼ਰੂਰ ਦੇਖਿਓ, ਤੁਹਾਨੂੰ ਰਿਜ਼ਲਟ ਜ਼ਰੂਰ ਮਿਲੂਗਾ, ਠੀਕ ਹੈ ਜੀ। ਪਰ ਵਰਤਣਾ ਉਵੇਂ ਹੀ ਹੈ ਜਿਵੇਂ ਮੈਂ ਤੁਹਾਨੂੰ ਦੱਸੂੰਗੀ, ਠੀਕ ਹੈ। ਜੇ ਕੋਈ ਤੁਹਾਡਾ ਕੁਐਸਚਨ ਹੈ ਤਾਂ ਤੁਸੀਂ ਪੁੱਛ ਸਕਦੇ ਹੋ ਪਲੀਜ਼। ਕਿਸੇ ਦਾ ਕੋਈ ਕੁਐਸਚਨ ਨਹੀਂ ਹੈਗਾ ਜੀ? ਕੁਐਸਚਨ ਹੈ ਤਾਂ ਪੁੱਛ ਲਓ ਨਾ ਪਲੀਜ਼, ਹੇਅਰ ਬਾਰੇ, ਕੋਈ ਹੋਰ ਸਕਿਨ ਬਾਰੇ ਵੀ ਪੁੱਛ ਸਕਦੇ ਹੋ, ਕੋਈ ਚੱਕਰ ਨਹੀਂ ਹੈ, ਤੁਸੀਂ ਪੁੱਛ ਲਓ। ਪਰ ਅੱਜ ਦਾ ਟੌਪਿਕ ਵਾਲਾਂ ਦਾ ਹੀ ਆ। ਤੁਸੀਂ ਕੋਈ ਕਮੈਂਟ ਕਰਕੇ ਰਿਕੁਐਸਟ ਪਾ ਸਕਦੇ ਹੋ ਵੀ ਇਹਦੀ ਵੀਡੀਓ ਲੈ ਕੇ ਆਓ, ਤਾਂ ਮੈਂ ਉਹਦੀ ਵੀਡੀਓ ਲੈ ਕੇ ਆਉਂਗੀ ਜਲਦੀ। ਦੇਖ ਲਓ ਜੀ, ਹੁਣ ਕਿਸੇ ਦਾ ਕੋਈ ਸਵਾਲ ਨਹੀਂ ਹੈਗਾ, ਕੋਈ ਸਵਾਲ ਨਹੀਂ ਹੈਗਾ, ਹਨਾ? ਕੋਈ ਗੱਲ ਨਹੀਂ ਜੀ, ਵੀਡੀਓ ਤੇ ਕਰ ਦਿਓ, ਬਟ ਇੱਥੇ ਮੈਂ ਫੇਸ ਟੂ ਫੇਸ ਆਨਸਰ ਕਰ ਦਿੰਦੀ ਤਾਂ ਜ਼ਿਆਦਾ ਵਧੀਆ ਰਹਿੰਦਾ, ਹਨਾ? ਕੋਈ ਗੱਲ ਨਹੀਂ ਜੀ।
Hello aunty.
ਕਿਸੇ ਦਾ ਕੋਈ ਸਵਾਲ ਨਹੀਂ ਹੈਗਾ ਜੀ? ਚਲੋ, ਮੈਂ ਥੋੜਾ ਜਿਹਾ ਹੋਰ ਦੱਸ ਦਿੰਦੀ ਹਾਂ ਹੇਅਰ ਗਰੋਥ ਟਿਪਸ ਬਾਰੇ, ਠੀਕ ਹੈ। ਆਪਣੇ ਵਾਲਾਂ ਨੂੰ ਲੱਕੜ ਦੀ ਕੰਘੀ ਨਾਲ ਵਾਹਿਆ ਕਰੋ ਤੁਸੀਂ, ਇਹਦੇ ਨਾਲ ਹੇਅਰ ਫਾਲ ਬਹੁਤ ਜ਼ਿਆਦਾ ਘੱਟ ਹੁੰਦਾ ਆ। ਤੇ ਹਫਤੇ ਵਿੱਚ ਇੱਕ ਵਾਰ ਵਾਲਾਂ 'ਚ ਨਿੰਮ ਦਾ ਪਾਣੀ ਲਗਾਇਆ ਕਰੋ, ਟੋਨਰ। ਨਿੰਮ ਨੂੰ ਉਬਾਲ ਕੇ ਜਿਵੇਂ ਆਪਾਂ ਟਕੋਰ ਕਰਦੇ ਹਾਂ, ਹਨਾ, ਉਹੀ ਪਾਣੀ ਆਪਾਂ ਆਪਣਾ ਹੇਅਰ 'ਚ ਲਗਾਉਣਾ ਆ। ਹੇਅਰ 'ਚ ਕੋਈ ਇਨਫੈਕਸ਼ਨ ਹੈ, ਈਚਿੰਗ ਹੋ ਰਹੀ ਹੈ, ਖਾਜ ਹੋ ਰਹੀ ਹੈ, ਸਿੱਕਰੀ ਹੈ, ਡੈਂਡਰਫ ਹੈ, ਰੈਡਨੈਸ ਹੋਈ ਹੋਈ ਹੈ, ਕਾਫੀ ਹੱਦ ਤੱਕ ਆਰਾਮ ਮਿਲਦਾ ਹੈ ਜੇ ਆਪਾਂ ਇਹਨੂੰ ਰੈਗੂਲਰਲੀ ਕਰਦੇ ਹਾਂ, ਠੀਕ ਹੈ। ਉਹ ਲਗਾਇਆ ਕਰੋ ਤੁਸੀਂ ਆਪਣੇ ਵਾਲਾਂ 'ਚ। ਗ੍ਰੀਨ ਟੀ ਲਗਾ ਸਕਦੇ ਹੋ ਤੁਸੀਂ ਆਪਣੇ ਵਾਲਾਂ 'ਚ, ਬਹੁਤ ਵਧੀਆ ਹੁੰਦੀ ਹੈ ਵਾਲਾਂ ਲਈ, ਹੇਅਰ ਗਰੋਥ ਨੂੰ ਬੂਸਟ ਕਰਦੀ ਹੈ। ਤੇ ਚਲੋ ਜੀ, ਬਹੁਤ ਵਧੀਆ ਲੱਗਿਆ ਤੁਸੀਂ ਆਏ ਲਾਈਵ ਦੇ ਵਿੱਚ, ਠੀਕ ਹੈ। ਤੇ ਅੱਜ ਦੀ ਆਪਣੀ ਜਿਹੜੀ ਲਾਈਵ ਸੀਗੀ 30 ਮਿੰਟ ਦੀ ਉਹ ਰੱਖੀ ਹੋਈ ਸੀ, ਠੀਕ ਹੈ। ਜੇ ਤੁਹਾਨੂੰ ਕੋਈ ਹੋਰ ਕੋਈ ਤੁਹਾਡਾ ਹੇਅਰ ਪ੍ਰਤੀ ਸਵਾਲ ਹੈਗਾ, ਤੁਸੀਂ ਵੀਡੀਓ 'ਚ ਮੈਨੂੰ ਦੱਸ ਸਕਦੇ ਹੋ, ਆ ਲਾਈਵ 'ਚ ਵੀ ਤੁਸੀਂ ਦੱਸ ਸਕਦੇ ਹੋ। ਮੈਂ ਕੋਸ਼ਿਸ਼ ਕਰੂੰਗੀ ਵੀ ਉਹ 'ਤੇ ਰਿਕੁਐਸਟ ਵੀਡੀਓ ਲੈ ਕੇ ਆਵਾਂ ਤੁਹਾਡੇ ਲਈ, ਠੀਕ ਹੈ। ਤੇ ਆਪਣੀ ਹੇਅਰ ਗਰੋਥ ਕਰਨ ਲਈ ਵਾਲਾਂ ਦੀ ਤਾਂ ਤੁਸੀਂ ਮੇਰੇ ਨਾਲ ਜੁੜੇ ਰਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਠੀਕ ਹੈ। ਤੇ ਮੇਰੇ ਨਾਲ ਜੁੜੇ ਰਹੋ। ਅੱਜ ਲਈ ਬਸ ਇੰਨਾ ਹੀ। ਕੱਲ੍ਹ ਨੂੰ ਮੈਂ ਹੇਅਰ ਗਰੋਥ ਆਇਲ ਦੀ ਵੀਡੀਓ ਲੈ ਕੇ ਆਉਂਗੀ, ਜ਼ਰੂਰ ਸਾਰੇ ਜਾਣੇ ਦੇਖਿਓ, ਠੀਕ ਹੈ ਜੀ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਜੀ ਕੱਲ੍ਹ ਵਾਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਆ ਜਾ।